ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ ਅਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰੋ ਤਾਂ ਕਿ ਤੁਹਾਡੇ ਤੱਕ ਸਭ ਤੋਂ ਪਹਿਲਾਂ ਇਸ ਦਾ ਨੋਟੀਫਿਕੇਸ਼ਨ ਪਹੁੰਚ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਹਿਲਾਂ ਤਾਂ ਭਰਾਵਾਂ ਨੂੰ। ਤੇ ਅੱਜ ਆਪਾਂ ਦੁਬਾਰਾ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਹੀ ਨਜ਼ਰ ਦੇ ਵਿੱਚ, ਤੇ ਅੱਜ ਗੱਲਬਾਤ ਕਰਦੇ ਹਾਂ ਆਪਾਂ ਦੁਬਾਰਾ ਉਹਨਾਂ ਵਿਸ਼ਿਆਂ ਤੇ ਜਿਹੜੀਆਂ ਗੱਲਾਂ ਲੰਘੀਆਂ, ਕਿਉਂਕਿ ਮੇਰੇ ਕੋਲੇ ਟਾਈਮ ਬਹੁਤ ਘੱਟ ਹੁੰਦਾ ਲਾਈਵ ਹੋਣ ਲਈ ਤੇ ਜਾਂ ਕੁਝ ਵੀ ਕਰਨ ਲਈ। ਜਦ ਵੀ ਮੈਂ ਗੱਲ ਕਰਦਾ, ਮੈਂ ਪ੍ਰੂਫਾਂ ਦੇ ਆਧਾਰ ਤੇ ਗੱਲ ਕਰਦਾ ਵੀ ਨਾਲ ਦੀ ਨਾਲ ਸਮਝ ਲੱਗ ਜੇ, ਠੀਕ ਹੈ ਨਾ? ਤੇ ਕਈ ਵੀਰ ਕਹਿੰਦੇ ਆ ਕਿ ਭਰਾ ਮੇਰਿਆ ਕਿ ਤੁਸੀਂ ਜਿਵੇਂ ਗੋਲਡੀ ਨਾਲ ਮੈਂ ਲਾਸਟ ਵਾਰੀ ਗੱਲ ਕੀਤੀ ਸੀ, ਤੇ ਉਸ ਵਕਤ ਮੈਂ ਜਦੋਂ ਮੈਂ ਰਿਕਾਰਡਿੰਗ ਕਰਦਾ ਪਿਆ ਸੀ ਗੋਲਡੀ ਦੀ, ਤੇ ਉਸ ਟਾਈਮ ਮੈਂ ਜੌਬ ਸਾਈਡ ਸੀਗਾ, ਜਿੱਥੇ ਮੈਂ ਜੌਬ ਤੇ ਕੰਮ ਕਰਦਾ ਸੀ, ਜਿੱਥੇ ਫਸਟ ਸੇਫਟੀ ਸੀਗੀ, ਫਸਟ ਸੇਫਟੀ, ਠੀਕ ਆ, ਤੇ ਜਿੱਥੇ ਫੋਨ ਅਲਾਊਡ ਹੀ ਨਹੀਂ ਸੀਗਾ ਬਿਲਕੁਲ, ਉਸ ਜਗ੍ਹਾ ਦੇ ਉੱਪਰ ਮੈਂ ਉਸ ਥਾਂ ਤੇ ਖੜ੍ਹ ਕੇ ਗੋਲਡੀ ਨਾਲ ਗੱਲਾਂ ਕੀਤੀਆਂ, ਕਿਉਂਕਿ ਮੇਰਾ ਗੋਲਡੀ ਦੇ ਵਿੱਚ ਘੱਟ ਧਿਆਨ ਸੀਗਾ ਤੇ ਮੇਰਾ ਧਿਆਨ ਜ਼ਿਆਦਾ ਆਪਣੇ ਕੰਮ ਦੇ ਵਿੱਚ ਸੀਗਾ, ਕਿਉਂਕਿ ਟਾਈਮ ਹੀ ਹੈ ਨਹੀਂ ਸੀਗਾ ਉਸ ਟਾਈਮ ਦੇ ਵਿੱਚ ਮੇਰੀ ਗੱਲ ਕਰ ਸਕਦਾ, ਕਿਉਂਕਿ ਉਸ ਟਾਈਮ ਗੋਲਡੀ ਕੋਲੇ ਟਾਈਮ ਸੀ ਗੱਲਬਾਤ ਕਰਨ ਦਾ, ਪਰ ਮੈਂ ਪੂਰਾ ਉਸ ਟਾਈਮ ਜੌਬ ਦੇ ਉੱਪਰ ਸੀ। ਤੁਸੀਂ ਸੁਣਿਆ ਵੀ ਹੋਣਾ ਆਮ, ਮੈਂ ਅਕਸਰ ਆਪਣੇ ਫੋਰਮੈਨ ਨਾਲ ਗੱਲ ਕਰਦਾ, ਠੀਕ ਆ, ਤੇ ਉੱਥੇ ਫਸਟ ਸੇਫਟੀ ਸੀਗਾ ਤੇ ਫੋਨ ਅਲਾਊਡ ਨਹੀਂ ਸੀਗਾ, ਜਿਸ ਕਰਕੇ ਮੈਨੂੰ ਥੋੜ੍ਹਾ ਜਿਹਾ ਬੋਲਣ ਦਾ ਘੱਟ ਸਮਾਂ ਮਿਲਿਆ। ਤੇ ਮੈਂ ਬਾਕੀ ਗੱਲ ਕਲੀਅਰ, ਹੁਣ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਆਹ ਇੱਕ Song ਆ ਰਿਹਾ ਜਾਗੋ, ਐਨ ਆਰ ਆਈ ਭਰਾਵਾਂ ਲਈ ਆ, ਸਾਰਿਆਂ ਲਈ। ਤੇ ਜਿਹੜੀ ਆਪਾਂ ਜਾਗੋ ਕੱਢੀ ਆ ਕਿ ਜਾਗੋ ਐਵੇਂ ਨਾ ਬਿਨਾਂ ਗੱਲ ਤੋਂ ਇਹਨਾਂ ਲੋਕਾਂ ਨੂੰ ਪੈਸਾ ਭੇਜੋ ਜਿਹੜਾ ਸਾਡੇ ਪੈਸੇ ਨੂੰ ਗਲਤ ਇਸ- ਇਸਤੇਮਾਲ ਕਰਦੇ ਆ, ਗਲਤ ਤਰੀਕੇ ਨਾਲ ਯੂਜ਼ ਕਰਦੇ ਆ। ਤੇ ਇਹ ਕੁੜੀ ਹੈਗੀ ਆ ਸੈਮੀ ਧਾਲੀਵਾਲ, ਤੇ ਜੋ ਗੀਤ ਮੇਰੇ ਵੀਰ ਦਾ ਲਿਖਿਆ ਹੋਇਆ ਸੰਗਦਿਲ ਸੰਤਾਲੀ ਵੱਲੋਂ, ਤੇ ਇਹ ਜ਼ਰੂਰ ਸੁਣਨਾ, ਆਉਣ ਵਾਲੇ ਦਿਨਾਂ ਦੇ ਵਿੱਚ ਆਊਗਾ। ਤੇ ਆਪਾਂ ਹੁਣ ਗੱਲ ਕਰਦੇ ਪਏ ਆ ਉਸੇ ਵਿਸ਼ਿਆਂ ਦੇ ਉੱਪਰ ਕਿ ਜਿਹੜੇ ਐਨ ਆਰ ਆਈ ਜਿਹੜਾ ਜੋ ਸਮਾਜ ਸੇਵੀਆਂ ਵੱਲੋਂ ਹੋ ਰਿਹਾ, ਹਿਸਾਬ ਕਿਤਾਬ ਤੋਂ ਭੱਜ ਰਹੇ ਆ ਆਪਣੇ ਤੋਂ, ਆਪਾਂ ਉਸ ਦੇ ਸੰਬੰਧ ਵਿੱਚ ਹੀ ਅੱਜ ਗੱਲਬਾਤ ਫੇਰ ਕਰਨੀ ਆ ਦੁਬਾਰਾ। ਤੇ ਕਿਉਂਕਿ ਸਾਨੂੰ ਕਿਹਾ ਜਾਂਦਾ ਅਕਸਰ ਕਿ ਤੁਸੀਂ ਸਮਾਜ ਸੇਵੀਆਂ ਨੂੰ ਹੀ ਕਿਉਂ ਬੋਲਦੇ ਹੋ, ਠੀਕ ਹੈ ਨਾ, ਤੁਸੀਂ ਸਮਾ ਹੋਰ ਵੀ ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਖਿਲਾਫ ਤੁਹਾਨੂੰ ਬੋਲਣਾ ਚਾਹੀਦਾ। ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੂੰਗਾ ਭਰਾਵੋ, ਸਾਰੇ ਵੀਰ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਹੀ ਇਹ ਲੋਕਾਂ ਦੇ ਦਿਲਾਂ ਤੱਕ, ਲੋਕਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਣੀ ਆ। ਜੇ ਇੱਥੇ ਹੀ ਆਪਾਂ ਥੋੜ੍ਹੇ ਘਣੇ ਸੁਣਦੇ ਰਹੀਏ ਤੇ ਸਾਡਾ ਬੋਲਣ ਦਾ ਇੰਨਾ ਕੋਈ ਫਾਇਦਾ ਨਹੀਂਗਾ, ਸਾਡਾ ਇੰਨਾ ਸੰਘਰਸ਼ ਕਰਨ ਦਾ ਕੋਈ ਜ਼ਿਆਦਾ ਫਾਇਦਾ ਨਹੀਂਗਾ, ਠੀਕ ਹੈ ਨਾ। ਤੇ ਇਹ ਅਸੀਂ ਗੱਲ ਇੱਕ ਇੱਕ ਦੇ ਖਾਨੇ ਵਿੱਚ ਪਾਉਣੀ ਚਾਹੁੰਦੇ ਆ ਕਿ ਕੀ ਸਾਡੇ ਲਈ ਸਹੀ ਆ, ਕੀ ਸਾਡੇ ਲਈ ਗਲਤ ਆ। ਤੇ ਵੀਰ ਸਾਡੇ ਕਹਿ ਦਿੰਦੇ ਆ ਕਿ ਭਰਾ ਤੁਸੀਂ ਸਰਕਾਰਾਂ ਖਿਲਾਫ ਨਹੀਂ ਬੋਲਦੇ, ਤੁਸੀਂ ਨਸ਼ਿਆਂ ਖਿਲਾਫ ਨਹੀਂ ਬੋਲਦੇ, ਤੁਸੀਂ ਹੋਰ ਪੰਜਾਬ ਦੇ ਮੁੱਦੇ ਆ ਉਹਨਾਂ ਖਿਲਾਫ ਨਹੀਂ ਬੋਲਦੇ। ਬੋਲੇ ਮੈਂ ਲਾਸਟ ਵਾਰੀ ਲਾਈਵ 'ਚ ਦਿਖਾਇਆ ਤੁਹਾਨੂੰ, ਸਾਰਿਆਂ ਦੇ ਸੰਬੰਧ ਵਿੱਚ ਆਪਾਂ ਬੋਲੇ ਆ।
ਠੀਕ ਹੈ ਜੀ। ਤੇ ਆ ਵੀਰ ਕਹਿੰਦਾ ਗੋਲਡੀ ਨੂੰ ਸੌਫਟ ਕਾਰਨਰ ਕਿਉਂ ਸੁੱਖੇ ਵੀਰ? ਸੌਫਟ ਕਾਰਨਰ ਨਹੀਂ ਉਹ ਭਰਾ, ਉਹ ਨਹੀਂ ਕੋਈ ਚੱਕਰ। ਤੇ ਹੁਣ ਤੁਹਾਨੂੰ ਦੱਸਦੇ ਆ ਤੇ ਦੂਸਰਾ ਵੀ ਕਿਉਂ ਸਰਕਾਰਾਂ ਦੇ ਖਿਲਾਫ, ਸਰਕਾਰਾਂ ਕੌਣ ਚੁਣਦੇ ਆ? ਸਰਕਾਰਾਂ ਪੰਜਾਬ ਦੇ ਵਿੱਚ ਬੈਠੇ ਲੋਕ ਚੁਣਦੇ ਆ, ਨਾ ਕਿ ਐਨ ਆਰ ਆਈ ਭਰਾ ਸਾਡੇ ਚੁਣਦੇ ਨੇ। ਤੇ ਸਰਕਾਰਾਂ ਅਕਸਰ ਇਦਾਂ ਦੇ ਵਿਸ਼ਿਆਂ ਤੇ ਬਣਾਈਆਂ ਜਾਂਦੀਆਂ, ਜਦੋਂ ਆਪਾਂ ਸਮਾਰਟਫੋਨ ਦੇਖ ਕੇ ਆਪਾਂ ਸਰਕਾਰਾਂ ਨੂੰ ਵੋਟਾਂ ਪਾਵਾਂਗੇ ਤਾਂ ਭਰਾਵੋ ਸਰਕਾਰਾਂ ਆਪੇ ਬਣਨਗੀਆਂ। ਜਦ ਤੱਕ ਅਸੀਂ ਆਪਣਾ ਜ਼ਮੀਰ ਵੇਚਣੋਂ ਨਹੀਂ ਹਟਦੇ ਨਾ, ਤਦ ਤੱਕ ਸਾਨੂੰ ਇਦਾਂ ਹੀ ਸਾਹਮਣਾ ਕਰਨਾ ਪੈਣਾ ਵਾ, ਠੀਕ ਆ। ਇਸ ਤਰ੍ਹਾਂ ਸਰਕਾਰਾਂ ਬਣਦੀਆਂ ਵਾਂ। ਤੇ ਜੇ ਇਸ ਕਸੂਰ ਸਾਡਾ ਕੱਢੀ ਜਾਵੋ ਤੁਸੀਂ ਇਸ ਵਿਸ਼ੇ ਦੇ ਵਿੱਚ, ਠੀਕ ਹੈ ਨਾ, ਤੇ ਸਾਡਾ ਐਨ ਆਰ ਆਈ ਭਰਾਵਾਂ ਦਾ ਕੀ ਕਸੂਰ ਹੈ ਇਹਦੇ ਵਿੱਚ ਕਿ ਅਸੀਂ ਸਰਕਾਰਾਂ ਤੋਂ ਹਿਸਾਬ ਮੰਗੀਏ? ਜੇ ਹਿਸਾਬ ਮੰਗਣਾ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਹਿਸਾਬ ਮੰਗਣਾ ਹੁੰਦਾ ਸਰਕਾਰਾਂ ਤੋਂ ਅਕਸਰ। ਚਲੋ ਇਹ ਤਾਂ ਗੱਲ ਹੋ ਗਈ, ਪਰ ਜਦ ਅਸੀਂ ਬੋਲਦੇ ਸੀਗੇ ਇਹਨਾਂ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਵੀ ਹਾਂ ਕਿ ਭਾਈ ਇੱਦਾਂ ਨਾ ਠੱਗੇ ਜਾਓ, ਨਾ ਤੁਸੀਂ ਵੋਟਾਂ ਪਾਓ ਕਿਸੇ ਨੂੰ, ਮੈਂ ਆਮ ਆਦਮੀ ਬਾਰ ਆਦਮੀ ਆਦਮੀ ਪਾਰਟੀ ਬਾਰੇ ਬਹੁਤ ਕੁਝ ਬੋਲਿਆ ਸੀਗਾ ਉਹਨਾਂ ਬਾਰੇ, ਠੀਕ ਹੈ ਨਾ। ਤੇ ਉਹਨਾਂ ਦੇ ਦੂਸਰਾ ਵੀ ਜੋ ਉਹਨਾਂ ਨੇ ਪੰਜਾਬ ਨਾਲ ਕਰਨਾ ਸੀਗਾ ਸਭ ਕੁਝ ਤੁਹਾਡੇ ਸਾਹਮਣੇ ਮੈਂ ਦੱਸਿਆ ਵੀ ਸੀਗਾ ਉਸ ਟਾਈਮ, ਪਰ ਕਿਸੇ ਨੇ ਨਹੀਂ ਗੱਲ ਸੁਣੀ, ਇਹ ਗੱਲ ਨੂੰ ਅਣਗੌਲਿਆਂ ਕੀਤਾ। ਉਸ ਟਾਈਮ ਅੰਨੇ ਭਗਤ ਬਣੇ ਬੈਠੇ ਸੀਗੇ, ਠੀਕ ਹੈ ਜੀ। ਅਸੀਂ ਸਭ ਤੋਂ ਵੱਧ ਪ੍ਰਚਾਰ ਕੀਤਾ ਸੀ ਉਸ ਵਕਤ ਮੈਂ ਬੀਬੀ ਪਰਮਜੀਤ ਕੌਰ ਖਾਲੜਾ ਦਾ। ਹੁਣ ਪੰਜਾਬ ਵਾਲਿਓ ਤੁਹਾਨੂੰ ਸਵਾਲ ਆ ਇਹ, ਤੁਸੀਂ ਸਾਨੂੰ ਕਹਿ ਦਿੰਦੇ ਆ ਸਰਕਾਰਾਂ ਦੇ ਖਿਲਾਫ ਨਹੀਂ ਬੋਲਦੇ, ਠੀਕ ਆ। ਅਸੀਂ ਕਿੰਨਾ ਸਰਕਾਰਾਂ ਦੇ ਖਿਲਾਫ ਬੋਲੀਏ? ਜਿਨ੍ਹਾਂ ਨੂੰ ਤੁਸੀਂ ਲੋਕ ਵੋਟਾਂ ਪਾ ਦਿੰਦੇ ਆ ਉਹਨਾਂ ਸਰਕਾਰਾਂ ਦੇ ਖਿਲਾਫ ਬੋਲੀਏ? ਅਸੀਂ ਕਿੰਨਾ ਕਿਹਾ ਸੀ ਕਿ ਪਰਮਜੀਤ ਕੌਰ ਖਾਲੜਾ ਜੀ ਦੀ ਬਹੁਤ ਵੱਡੀ ਕੁਰਬਾਨੀ ਆ, ਠੀਕ ਆ ਜੀ। ਤੇ ਖਾਲੜਾ ਸਾਹਿਬ ਦੀ ਕੁਰਬਾਨੀ ਸਾਰੇ ਲੋਕਾਂ ਨੂੰ ਪਤਾ, ਜਸਵੰਤ ਸਿੰਘ ਖਾਲੜਾ ਦੀ ਕਿੰਨੀ ਵੱਡੀ ਦੇਣ ਆ ਸਾਡੀ ਕੌਮ ਨੂੰ। ਤੇ ਕੀ ਕੀਤਾ ਸੀ ਅਸੀਂ ਉਸ ਟਾਈਮ, ਠੀਕ ਹੈ। ਖਡੂਰ ਸਾਹਿਬ ਤੋਂ ਅਸੀਂ ਕਿੰਨਾ ਕੁ ਫਰਜ਼ ਨਿਭਾਇਆ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਜਿਤਾਉਣ ਦੀ ਖਾਤਰ, ਤੁਹਾਡੇ ਸਾਹਮਣੇ ਆ ਸਭ ਕੁਝ। ਤੁਸੀਂ ਕਹਿ ਦਿੰਦੇ ਅਕਸਰ ਕਿ ਸਰਕਾਰਾਂ ਦੇ ਖਿਲਾਫ ਨਹੀਂ ਬੋਲਦੇ ਜਾਂ ਹੋਰ ਮੁੱਦੇ ਬਹੁਤ ਆ ਉਹਨਾਂ ਦੇ ਖਿਲਾਫ ਨਹੀਂ ਬੋਲਦੇ, ਤੇ ਦੱਸੋ ਮੈਨੂੰ ਪਰਮਜੀਤ ਕੌਰ ਖਾਲੜਾ ਨੂੰ ਹਰਾਉਣ ਦਾ ਕਾਰਨ ਕੌਣ ਸੀਗੇ? ਤੇ ਕਿਉਂ ਨਹੀਂ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਇੱਜ਼ਤ ਮਾਣ ਬਣਦਾ ਸੀ, ਕਿਉਂ ਨਹੀਂ ਇਹਨਾਂ ਨੂੰ ਜਿੱਤ ਜਿਤਾਇਆ ਪੰਜਾਬੀਆਂ ਨੇ ਸਾਡਿਆਂ ਨੇ? ਤੇ ਜਦੋਂ ਤੁਹਾਨੂੰ ਕਹਿੰਦੇ ਸੀਗੇ ਕਿ ਅਸੀਂ ਜਿਹੜੀ ਆ ਠੱਗ ਪਾਰਟੀ ਆਈ ਆ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਦਿੱਲੀ ਤੋਂ ਭਈਏ ਆ ਕੇ ਬੈਠਣਾ ਚਾਹੁੰਦੇ ਸਾਡੇ ਸਿਰਾਂ ਦੇ ਉੱਪਰ, ਤੇ ਆ ਮੈਂ ਤੁਹਾਨੂੰ ਵੀਡੀਓ ਸੁਣਾਉਣ ਲੱਗਾ ਇੱਕ, ਸੁਣਨੀ ਜ਼ਰੂਰ। ਆਮ ਆਦਮੀ ਪਾਰਟੀ ਦੀ ਇੱਕ ਵਰਕਰ ਆ, ਉਹਨਾਂ ਦੇ ਨਾਲ ਰਹਿਣ ਵਾਲੀ ਸੀਗੀ, ਉਹਨਾਂ ਦੇ ਵਿੱਚ ਪਾਰਟੀ 'ਚ ਕੰਮ ਕੀਤਾ ਹੋਇਆ ਸੀਗਾ, ਠੀਕ ਆ। ਤੇ ਤੁਹਾਨੂੰ ਬਹੁਤ ਵਾਰੀ ਕਿਹਾ ਕਿ ਅੰਨੇ ਭਗਤ ਨਾ ਬਣਿਆ ਕਰੋ ਭਰਾਵੋ, ਅੰਨੇ ਭਗਤ ਨਾ ਬਣਿਆ ਕਰੋ, ਠੀਕ ਆ ਨਾ। ਕਿਸੇ ਵੀ ਨਾ ਕਿਸੇ ਪਾਰਟੀ ਦੇ, ਨਾ ਕਿਸੇ ਸਿੰਗਰ ਦੇ ਤੇ ਨਾ ਕਿਸੇ ਸਮਾਜ ਸੇਵੀ ਦੇ ਅੰਨੇ ਭਗਤ ਨਾ ਬਣਿਆ ਕਰੋ। ਦੇਖਿਆ ਕਰੋ ਪਾਰਦਰਸ਼ੀ ਵੀ ਹੋ ਕੀ ਰਿਹਾ ਵਾ। ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਤੇ ਤੁਹਾਡੇ ਸਾਹਮਣੇ ਮੈਂ ਹੁਣ ਦਿਖਾ ਰਿਹਾ ਕਿ ਜਦੋਂ ਅਸੀਂ ਬੋਲਦੇ ਸੀ ਇਹਨਾਂ ਦੇ ਖਿਲਾਫ, ਪਰ ਤੁਸੀਂ ਵੋਟਾਂ ਪਾ ਕੇ ਜਿਤਾਈਆਂ ਤੇ ਫਿਰ ਘਪਲੇ ਵੀ ਹੋਏ ਆ ਨਾ। ਆਹ ਦੇਖਿਓ ਹੁਣ ਸਾਹਮਣੇ ਤੁਹਾਡੇ।
ਮੁੱਖ ਮੰਤਰੀ ਬਣਨਾ ਸੀ, ਪੰਜਾਬ ਦੇ ਧੀਆਂ ਪੁੱਤਾਂ ਨਾਲ ਕੀ ਹੁੰਦਾ, ਉਹ ਉਹਨੂੰ ਇਸ ਤੋਂ ਕੀ ਮਤਲਬ ਸੀ? ਭਾਈ ਸਾਰਾ ਮਿਲਾ ਕੇ ਭਗਵੰਤ ਮਾਨ ਨੇ ਵੱਡਾ ਘਪਲਾ ਭਗਵੰਤ ਮਾਨ ਨੇ ਕੀਤਾ ਫੰਡਸ ਦਾ। ਔਰ ਜਿਹੜੀ ਨੈਪੋਟਿਜ਼ਮ ਤੇ ਫੇਵਰਟਿਜ਼ਮ ਆ, ਉਹ ਭਗਵੰਤ ਮਾਨ ਐਂਡ ਕੰਪਨੀ ਕਹੂੰਗੀ ਮੈਂ। ਭਗਵੰਤ ਬਾਈ ਜੀ, ਦੇਖੋ, ਮੇਰਾ ਪਰਸਨਲੀ ਕੋਈ ਰੰਜਿਸ਼ ਨਹੀਂ ਭਗਵੰਤ ਮਾਨ ਨਾਲ, ਸਾਡੀ ਕਦੇ ਲੜਾਈ ਨਹੀਂ ਹੋਈ, ਬਟ ਮੈਂ ਸਵਾਲ ਉਹਨਾਂ ਨੂੰ ਬਾਰ-ਬਾਰ ਪੁੱਛਦੀ ਸੀ ਔਰ ਉਹ ਕਾਫੀ ਜ਼ਿਆਦਾ ਨਾ ਜਿਹੜੇ ਥੋੜੇ ਜਿਹੇ ਪੜ੍ਹੇ ਲਿਖੇ ਜਾਗਰੂਕ ਜ਼ਿਆਦਾ ਸੀਗੇ ਲੋਕ, ਉਹਨਾਂ ਤੋਂ ਉਹ ਹਮੇਸ਼ਾ ਘਬਰਾਉਂਦੇ ਸੀਗੇ ਕਿਉਂਕਿ ਉਹਨਾਂ ਨੂੰ ਡਰ ਲੱਗਦਾ ਸੀ ਵੀ ਹਿਸਾਬ ਕਿਤਾਬ ਮੰਗਦੇ ਨੇ। ਉਹਨਾਂ ਨੂੰ ਹੌਲੀ ਹੌਲੀ ਸਾਰਿਆਂ ਨੂੰ ਪਤਾ ਕਰ ਪਰਾਂ ਕਰਤਾ। ਮੈਂ ਮਾਈਨਿਊਟ।
ਹੁਣ ਬੀਬੀ ਜੀ ਨੇ ਇੱਥੇ ਕੀ ਗੱਲ ਕਹੀ ਆ ਕਿ ਜਿਹੜੇ ਲੋਕ ਤੋਂ ਭਗਵੰਤ ਮਾਨ ਤੋਂ ਬਾਹਰੋਂ ਆਏ ਪੈਸੇ ਦਾ ਹਿਸਾਬ ਕਿਤਾਬ ਮੰਗਦੇ ਸੀਗੇ, ਉਹ ਸਾਰੇ ਸਾਈਡ ਤੇ ਕਰਤੇ। ਜਿੱਦਾਂ ਪੜ੍ਹੇ ਲਿਖੇ ਇਨਸਾਨ ਸੀ ਜਿਹੜੇ ਇਸ ਪਾਰਟੀ ਦੇ ਵਿੱਚ, ਗਾਂਧੀ ਸਾਹਿਬ ਤੇ ਖਹਿਰਾ ਸਾਹਿਬ, ਠੀਕ ਆ, ਤੇ ਹੋਰ ਵੀ ਬਹੁਤ ਸਾਰੀਆਂ ਵਧੀਆ ਸੀਗੇ ਜਿਹੜੇ ਇਸ ਪਾਰਟੀ ਨੇ ਸਾਈਡ ਤੇ ਕਰਤੇ ਤੇ ਘਪਲਾ ਇੱਥੇ ਪੈਸੇ ਦਾ ਹੋਇਆ। ਇਹਨਾਂ ਦੇ ਖਿਲਾਫ ਅਸੀਂ ਬਹੁਤ ਬੋਲੇ ਸੀ। ਤੇ ਕੀ ਗੱਲ, ਇਹ ਸਰਕਾਰਾਂ ਵਿੱਚੋਂ ਨਹੀਂ ਆਉਂਦੀ ਸੀ ਆਮ ਆਦਮੀ ਪਾਰਟੀ? ਤੇ ਹੁਣ ਆਪਾਂ ਮੇਨ ਮਕਸਦ ਵੱਲੀ ਚੱਲੇ ਆ ਆਪਣੇ ਵੱਲੀ, ਜਿੱਧਰ ਆਪਾਂ ਨੂੰ ਗੱਲਬਾਤ ਕਰਨੀ ਚਾਹੀਦੀ ਆ। ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਬਣਦੇ ਆ, ਤਾਂ ਹੀ ਲਾਈਵ ਦੇ ਵਿੱਚ ਦਿੰਨੇ ਆ, ਇਹ ਕਮੈਂਟਾਂ ਵਿੱਚ ਨਹੀਂ ਦਿੱਤੇ ਜਾਂਦੇ। ਠੀਕ ਹੈ ਜੀ। ਹੁਣ ਆਪਾਂ ਗੱਲ ਆਉਂਦੇ ਆ ਇਸ ਵਿਸ਼ੇ ਤੇ, ਠੀਕ ਹੈ ਨਾ? ਇਸ ਵਿਸ਼ੇ ਤੇ ਆਨੇ ਆ ਕਿ ਸਮਾਜ ਸੇਵੀਆਂ ਦੀ ਆਹ ਹਾਲਤ ਆ, ਗਰੀਬ ਦੀ ਹਾਲਤ ਇੱਕ ਪਤੀਲੇ ਵਰਗੀ ਆ ਤੇ ਸਮਾਜ ਸੇਵੀਆਂ ਦੀ ਆਹ ਹਾਲਤ ਆ ਕਿ ਦੋਨੇ ਹੀ ਇੱਕ ਥਾਂ ਦੇ ਵਿੱਚ ਪਤੀਲੇ 'ਚ ਮੂੰਹ ਫਸਾ ਕੇ ਖੜ ਜਾਂਦੇ ਆ। ਤੁਸੀਂ ਆਮ ਦੇਖੇ ਆ ਸਾਡੇ ਸਮਾਜ ਸੇਵੀ ਜਿਹੜੇ ਇੱਕ ਘਰ ਦੇ ਵਿੱਚ ਜਾ ਕੇ ਇੱਕ ਦੂਜੇ ਤੋਂ ਵੱਧ ਕੇ ਕਹਿੰਦੇ, ਤੇਰਾ ਘਰ ਮੈਂ ਬਣਾਉਂਗਾ, ਤੇਰਾ ਘਰ ਮੈਂ ਬਣਾਉਂਗਾ। ਤੁਸੀਂ ਸਾਰਿਆਂ ਨੇ ਦੇਖੀਆਂ, ਠੀਕ ਹੈ ਨਾ ਜੀ? ਸ਼ਰਮ ਨਹੀਂ ਆਉਂਦੀ ਸਾਲਿਓ, ਕਾਂਗਰਸ ਅਕਾਲੀਆਂ ਤੋਂ ਜੁੱਤੀਆਂ ਖਾਂਦੇ ਹੋ। ਉਹ ਭਰਾਵਾ, ਅਸੀਂ ਤਾਂ ਕਿਸੇ ਨੂੰ ਵੋਟ ਹੀ ਨਹੀਂ ਪਾਉਂਦੇ। ਜਿਹੜੀ ਗੱਲ ਆ ਤੁਸੀਂ ਖਾਂਦੇ ਆ ਪੰਜਾਬ 'ਚ ਬੈਠੇ, ਗੱਲ ਆਪਾਂ ਹੋਰ ਪਾਸੇ ਲੈ ਜਾਂਦੇ ਆ, ਠੀਕ ਹੈ ਜੀ। ਤੇ ਅਸੀਂ ਕਾਂਗਰਸ ਦੇ ਖਿਲਾਫ ਵੀ ਬੋਲੇ ਆ, ਅਕਾਲੀਆਂ ਖਿਲਾਫ ਵੀ ਬੋਲੇ ਆ ਤੇ ਆਮ ਆਦਮੀ ਖਿਲਾਫ ਵੀ ਬੋਲੇ ਆ ਕਿ ਇਦਾਂ ਨਹੀਂ ਹੋਣਾ ਚਾਹੀਦਾ। Baghel singh ਬਾਬੇ ਆਵਾਂ ਕਾਲ ਤੇ ਰੁਕ ਜੀ ਬਘੇਲ, ਮੈਨੂੰ ਵੀਰੇ ਕਰ ਲੈਣ ਦੇ, ਇੱਧਰ ਕੱਟਾ ਕੱਟੀ ਆ ਪਹਿਲਾਂ, ਫਿਰ ਬਾਕੀ ਆਪਾਂ ਗੱਲ ਬਾਅਦ ਚ ਕਰਦੇ ਹਨਾ, ਥੋੜਾ ਜਿਹਾ ਟਾਈਮ ਵੇਟ ਕਰ ਲਾ। ਤੇ ਆਹ ਤੁਹਾਡੇ ਸਾਹਮਣੇ ਇੱਕ ਫੋਟੋ ਆ, ਆਹ ਹਾਲਤ ਆ, ਠੀਕ ਆ, ਸਾਡੇ ਸਮਾਜ ਸੇਵੀਆਂ ਦੀ। ਤੇ ਹੁਣ ਆ ਗਈ ਆਹ ਚੀਜ਼, ਲੱਸੀ ਪਿਆ ਕੇ ਸਮਾਜ ਸੇਵੀ ਸ਼ੁਰੂ ਕਰਦੇ ਆ। ਪਹਿਲਾਂ ਸ਼ੁਰੂਆਤ ਇੱਥੋਂ ਹੁੰਦੀ ਆ ਸਾਡੀ ਸਮਾਜ ਸੇਵੀਆਂ ਦੀ ਕਿ ਇੱਕ ਗਰੀਬ ਦੀ ਜੇ ਲੱਸੀ ਵੀ ਦੇ ਦਿੰਦੇ ਆ ਨਾ ਪਿਆਉਣ ਵਾਸਤੇ, ਤੇ ਉਸ ਦੀ ਫੋਟੋ ਕੀਤੀ ਜਾਂਦੀ ਆ। ਤੇ ਅਗਲੇ ਪਾਸੇ ਚੱਲਦੇ ਆ ਆਪਾਂ। ਆ ਇੱਕ ਚਿਪਸ ਤੋਂ ਸ਼ੁਰੂਆਤ ਹੁੰਦੀ ਆ ਸਮਾਜ ਸੇਵੀ ਦੀ ਪਹਿਲੇ ਦਿਨ ਤੋਂ। ਇੱਕ ਲੱਸੀ ਤੇ ਚਿਪਸ ਤੋਂ ਸ਼ੁਰੂਆਤ ਹੋ ਕੇ ਫਿਰ ਚਾਰ ਚਾਰ ਪੰਜ ਪੰਜ ਲੱਖ ਦੇ, ਤਿੰਨ ਤਿੰਨ ਲੱਖ ਦੇ ਘਰਾਂ ਤੱਕ ਜਾਂਦੀ ਆ। ਲੱਖ ਲੱਖ ਰੁਪਈਆ, ਫਿਰ ਤਿੰਨ ਤਿੰਨ ਲੱਖ ਰੁਪਈਆ, ਫਿਰ ਵਿਆਹਾਂ ਤੇ ਸ਼ਾਦੀਆਂ ਤੇ ਵੀ ਲਾਉਂਦੇ ਆ ਇਹ। ਸ਼ੁਰੂਆਤ ਇਹਨਾਂ ਦੀ ਇੱਥੋਂ ਹੀ ਹੁੰਦੀ ਆ, ਠੀਕ ਹੈ ਨਾ? ਤੇ ਆਹ ਇੱਕ ਹੈਲਪਿੰਗ ਹੈਂਡ ਜਗਰਾਉਂ, ਜਿਸ ਨੇ ਆਪਣੇ ਮਾਸਕ ਦੇ ਉੱਪਰ ਵੀ ਆਪਣੀ ਐਡ ਲਾਈ ਆ।
ਕੋਈ ਜਗਰਾਵਾਂ ਦੀ ਕੋਈ ਹੈਲਪਿੰਗ ਹੈਂਡਸ, ਪਤਾ ਨਹੀਂ ਕਿਹਦੀ ਹੈ, ਕੌਣ ਚਲਾ ਰਿਹਾ ਮੈਨੂੰ ਨਹੀਂ ਪਤਾ। ਇਸ ਨੇ ਆਪਣੇ ਕਰੋਨਾ ਵਾਇਰਸ ਦੇ ਟਾਈਮ ਮਾਸਕ ਬਣਾਏ ਤੇ ਮਾਸਕ ਦੇ ਉੱਪਰ ਆਪਣੀ ਐਡ ਸਪੈਸ਼ਲ ਲਾਈ। ਜੇ ਦੇਖਿਆ ਜਾਵੇ ਕਿ ਸਿਰਫ ਇਹ ਦਿਖਾ ਰਹੇ ਆ ਲੋਕਾਂ ਨੂੰ, ਆਪਣੇ ਆਪ ਨੂੰ ਲੋਕਾਂ ਦੇ ਵਿੱਚ ਸ਼ੋਅ ਕਰ ਰਹੇ ਆ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ, ਜਿਸ ਦਿਨ ਇਸ ਵੀਰ ਨਾਲ ਗੱਲ ਹੋਊਗੀ ਵੀ ਤੂੰ ਮਾਸਕਾਂ ਦੇ ਉੱਪਰ ਕਿਉਂ ਇਹ ਚੀਜ਼ ਲਿਖੀ, ਕਿੰਨੇ ਇਸ ਮਾਸਕ ਨੂੰ ਬਣਾਉਣ ਵਾਸਤੇ ਪੈਸੇ ਲੱਗੇ ਹੋਣਗੇ, ਤੁਸੀਂ ਆਪ ਸੋਚ ਲਓ। ਪ੍ਰਿੰਟ ਲਾਉਣ ਕਰਨ ਵਾਸਤੇ ਇਸ ਮਾਸਕ ਨੂੰ ਕਿੰਨੇ ਪੈਸੇ ਲੱਗੇ ਹੋਣਗੇ। ਜੇ ਮੰਨ ਕੇ ਚੱਲਦੇ ਹਾਂ ਆਪਾਂ ਆਮ ਮਾਸਕ ਦੀ ਗੱਲ ਕਰਦੇ ਹਾਂ, ਪੰਜਾਹ ਰੁਪਏ ਦਾ ਮਿਲਦਾ ਹੋਊ ਤੇ ਇਹ ਮਾਸਕ ਸੌ ਰੁਪਏ ਦਾ ਮਿਲਦਾ ਹੋਣਾ, ਜਦ ਕਿ ਮਾਸਕ ਦੀ ਤਾਂ ਕੋਈ ਕੀਮਤ ਹੀ ਨਹੀਂ ਸੀਗੀ। ਜਦੋਂ ਨਹੀਂ ਮਿਲਦਾ ਸੀ ਨਾ ਉਦੋਂ ਪੰਜ ਪੰਜ ਸੌ ਰੁਪਏ ਨੂੰ, ਹਜ਼ਾਰ ਹਜ਼ਾਰ ਰੁਪਏ ਨੂੰ ਵੀ ਮਿਲਿਆ। ਪਰ ਗੱਲ ਸਿੱਧੀ ਇਹ ਚੀਜ਼ ਆਉਂਦੀ ਆ ਕਿ ਮਾਸਕ ਨੂੰ ਪ੍ਰਿੰਟ ਕਰਨ ਵਾਸਤੇ ਉੱਪਰ ਜਿਹੜਾ ਪੈਸਾ ਲਾਇਆ ਤੁਸੀਂ, ਠੀਕ ਆ, ਉਹ ਪ੍ਰਿੰਟ ਕਰਨ ਵਾਲਾ ਪੈਸਾ ਤੁਸੀਂ ਗਰੀਬਾਂ ਦੀ ਹੈਲਪ ਵਿੱਚ ਕਿਉਂ ਨਹੀਂ ਲਾਇਆ? ਜੇ ਕਿੰਨਾ ਪੈਸਾ ਤੁਸੀਂ ਇਸ ਮਾਸਕ ਨੂੰ ਪ੍ਰਿੰਟ ਕਰਨ ਵਾਸਤੇ ਇਨਵੈਸਟ ਕੀਤਾ? ਦੂਜੇ ਨੰਬਰ ਤੇ ਚੱਲਦੇ ਹਾਂ, ਆ ਆ ਗਏ ਅੱਗੇ ਗੋਲਡੀ ਦੇ ਨਾਲ ਜੋ ਮੁੰਡੇ ਕੰਮ ਕਰਦੇ ਪਏ ਆ ਤੇ ਸ਼ਰਟਾਂ ਦੇ ਉੱਪਰ ਲਿਖਿਆ ਪਿਆ ਹੈਲਪਿੰਗ ਹੈਂਡ Punjab ਪੁਲਿਸ। ਚਲੋ ਗੋਲਡੀ ਵੀਰ ਕੰਮ ਕਰਦਾ ਪੰਜਾਬ ਪੁਲਿਸ ਦੇ ਵਿੱਚ, ਕੋਈ ਵੱਡੀ ਗੱਲ ਨਹੀਂ ਗੀ, ਪਰ ਜੇ ਦੇਖੀਏ ਆ ਜਿਹੜੇ ਜੋ ਨਾਲ ਖੜੇ ਆ, ਸਚਿਨ ਵੀ ਤੁਹਾਨੂੰ ਦਿਸਦਾ ਇਸ ਦੇ ਵਿੱਚ ਖੜਾ ਹੋਇਆ, ਕਿ ਇਹ ਪੰਜਾਬ ਪੁਲਿਸ 'ਚ ਕੰਮ ਕਰਦਾ? ਗੋਲਡੀ ਸਾਨੂੰ ਕਹਿ ਦਿੰਦਾ ਕਿ ਪੰਜਾਬ ਪੁਲਿਸ ਨੂੰ ਇਹ ਨਿਸ਼ਾਨਾ ਬਣਾ ਰਿਹਾ, ਜਦ ਕਿ ਅੱਜ ਤੱਕ ਅਸੀਂ ਪੰਜਾਬ ਪੁਲਿਸ ਨੂੰ ਨਿਸ਼ਾਨਾ ਨਹੀਂ ਬਣਾਇਆ। ਮੇਰੀ ਗੱਲ ਕਹਿਣ ਦਾ ਮਤਲਬ ਤੁਸੀਂ ਸਮਝਿਓ ਕਿ ਜਿਹੜੀਆਂ ਇਹਨਾਂ ਨੇ ਸ਼ਰਟਾਂ ਬਣਵਾਈਆਂ, ਇਹ ਹਰੇਕ ਸ਼ਰਟ ਦੇ ਉੱਪਰ ਪ੍ਰਿੰਟ ਆ, ਠੀਕ ਹੈ ਜੀ, ਕਿੰਨੇ ਕਿੰਨੇ ਰੁਪਏ 'ਚ ਇਹ ਸ਼ਰਟ ਬਣੀ ਹੋਊਗੀ? ਇਹ ਤੇ ਪੈਸਾ ਨਹੀਂ ਇਹਨਾਂ ਨੇ ਇਨਵੈਸਟ ਕੀਤਾ। ਉਹ ਪੈਸਾ ਕਿਹਨਾਂ ਦਾ? ਐਨ ਆਰ ਆਈ ਭਰਾਵਾਂ ਦਾ। ਕੀ ਗੱਲ, ਜਿਹੜੇ ਇਹ ਸ਼ਰਟਾਂ ਪਵਾਈਆਂ ਐਦਾਂ ਦੀਆਂ ਇੱਕ ਦਿਖਾਵਾ ਕਰਨ ਦੀ ਖਾਤਰ, ਇਹੀ ਪੈਸਾ ਇਹ ਗਰੀਬਾਂ ਦੇ ਮੂੰਹ 'ਚ ਕਿਉਂ ਨਹੀਂ ਪਵਾਇਆ? ਕਿਉਂ ਆਪਣੀ ਇਹਨਾਂ ਲੋਕਾਂ ਨੇ ਐਡ ਕਰਨੀ ਚਾਹੀ? ਇਹ ਵੀ ਇੱਕ ਸਵਾਲ ਆ ਗੋਲਡੀ ਵੀਰ ਨੂੰ ਕਿ ਕਿਉਂ ਨਹੀਂ ਤੂੰ ਜਿਹੜੇ ਇਹ ਜੇ ਸੱਤ ਅੱਠ ਬੰਦੇ ਦੇ ਨਾਲ ਹੁੰਦੇ ਸੀ ਇੱਦਾਂ ਦੀਆਂ ਸ਼ਰਟਾਂ ਪਾ ਕੇ, ਜੇ ਦੋ ਦੋ ਸੌ ਰੁਪਏ 'ਚ ਵੀ ਸ਼ਰਟ ਰੱਖੀਏ ਆਪਾਂ ਇੱਕ, ਤੇ ਕਿਉਂ ਨਹੀਂ ਇਹ ਦੋ ਹਜ਼ਾਰ ਰੁਪਈਆ ਕਿਸੇ ਗਰੀਬ ਦੀ ਝੋਲੀ ਵਿੱਚ ਪਾਇਆ? ਇਹ ਵੀ ਇੱਕ ਸਵਾਲ ਬਣਦਾ, ਇਹ ਆਉਣ ਵਾਲੇ ਟਾਈਮ 'ਚ ਪੁੱਛਾਂਗੇ। ਤੇ ਹੁਣ ਆ ਗਿਆ ਸਭ ਤੋਂ ਵੱਡਾ, ਜਿਹੜਾ ਥੋੜ੍ਹੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਬੜੀਆਂ ਉੱਚੀਆਂ ਉਚਾਈਆਂ ਤੇ ਉੱਡਿਆ ਇਹ ਬੰਦਾ। ਤੇ ਜਦੋਂ ਮੈਂ ਇਹ ਫੋਟੋ ਦੇਖਦਾ ਤੇ ਮੈਨੂੰ ਸਰਸੇ ਵਾਲਾ ਸਾਧ ਯਾਦ ਆ ਜਾਂਦਾ ਕਿ ਸੇਮ ਹੀ ਉਹਦੀ ਕਾਪੀ ਸੀਗੀ, ਚਾਰਾਂ ਧਰਮਾਂ ਨੂੰ ਇਕੱਠਾ ਲੈ ਕੇ ਚੱਲਦਾ ਸੀਗਾ ਤੇ ਨਿਕਲਿਆ ਕੀ ਅੰਦਰੋਂ ਤੁਹਾਡੇ ਸਭ ਦੇ ਸਾਹਮਣੇ ਹੀ ਆ। ਤੇ ਉਹੀ ਨਿਸ਼ਾਨਾ ਇਸ ਬੰਦੇ ਨੇ ਅਪਣਾਇਆ ਇੱਕ ਹਿਸਾਬ ਦਾ ਕਿ ਹਰ ਕਮਿਊਨਿਟੀ ਨੂੰ ਬਰਾਬਰ ਆਪਣੇ ਜੋੜਨਾ ਚਾਹਿਆ ਤੇ ਹਰ ਕੋਈ ਜੁੜਿਆ ਵੀ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਇਹਨੇ ਉੱਚੀਆਂ ਉਡਾਰੀਆਂ ਮਾਰੀਆਂ।
ਤੇ ਇਸ ਬੰਦੇ ਦੀ ਅਸਲੀਅਤ ਤੁਹਾਡੇ ਸਾਹਮਣੇ ਸਭ ਦੇ ਆਈ ਆ ਕਿ ਕਿੰਨਾ ਪੈਸਾ ਇਹ ਅਕਾਊਂਟ ਦੇ ਵਿੱਚ ਪਵਾ ਕੇ ਗਿਆ ਤੇ ਕਿਹੜੇ ਕਿਹੜੇ ਘਰਾਂ ਨੂੰ ਲਾਰੇ ਲਾ ਕੇ ਗਿਆ। ਇਹਦੀ ਮੈਂ ਇੱਕ ਸਪੈਸ਼ਲ ਵੀਡੀਓ ਤੁਹਾਡੇ ਨਾਲ ਕਰੂੰਗਾ ਤੇ ਤੁਸੀਂ ਆਪ ਦੱਸਿਓ ਮੈਨੂੰ ਕਿ ਇਹ ਬੰਦਾ ਗਲਤ ਸੀ ਕਿ ਮੈਂ ਗਲਤ ਸੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਦਾ ਮੈਂ ਇਤਿਹਾਸ ਕੱਢ ਕੇ ਲਿਆਉਂਗਾ ਵੀ ਕੀ ਇਹਦੀ ਹਿਸਟਰੀ ਸੀਗੀ, ਕਿੱਥੋਂ ਇਹਨੇ ਸ਼ੁਰੂਆਤ ਕੀਤੀ, ਕਿੱਥੇ ਜਾ ਕੇ ਇਹਨੇ ਖਾਤਮਾ ਕੀਤਾ। ਤੇ ਅੱਜ ਆਸਟ੍ਰੇਲੀਆ 'ਚ ਗੁਰੂ ਘਰ 'ਚ ਬੈਠ ਕੇ ਇਹਨਾਂ ਬੰਦਿਆਂ ਨੂੰ ਸਫਾਈਆਂ ਦੇਣੀਆਂ ਪੈ ਰਹੀਆਂ। ਕੋਈ ਵੀ ਠੱਗ ਚੋਰ ਜੇ ਗੁਰੂ ਘਰ 'ਚ ਬੈਠ ਕੇ ਸੱਚੇ ਹੋਣ ਲੱਗ ਜਾਣ ਤਾਂ ਫਿਰ ਤਾਂ ਕੋਈ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਾ ਹੋਵੇ। ਚਲੋ ਅੱਗੇ ਚੱਲਦੇ ਹਾਂ ਆਪਾਂ। ਫੇਰ ਇਹਨਾਂ ਦਾ ਆ ਇਹਨਾਂ ਦਾ ਭੰਗੜਾ ਪੈਂਦਾ ਸੀ ਪਹਿਲਾਂ, ਜਦੋਂ ਇਹਨਾਂ ਦੀ ਕਾਰੋਬਾਰ ਪੂਰੇ ਹਿੱਟ ਸੀਗੇ ਤੇ ਉਦੋਂ ਉਸ ਵਕਤ ਇਹਨਾਂ ਦਾ ਨਾਚ ਗਾਣਾ ਐਦਾਂ ਦਾ ਹੁੰਦਾ ਸੀ ਜਦੋਂ ਪੈਸਾ ਧੜਾ ਧੜ ਡਿੱਗਦਾ ਸੀ। ਪਹਿਲਾਂ ਇਹ ਗੱਲ ਦੇਖਿਓ ਜ਼ਰੂਰ,
ਇੱਕ ਛੜਾ ਸਾਡੀ ਗਲੀ 'ਚ ਰਹਿੰਦਾ, ਉਹ ਤਾਂ ਬੜਾ ਸ਼ਿਕਾਰੀ। ਇੱਕ ਦਿਨ ਮੈਥੋਂ ਦਾਲ ਲੈ ਗਿਆ, ਆਖੇ ਬੜੀ ਕਰਾਰੀ। ਨੀ ਟੁੱਟ ਪੈਣੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲਾਂ ਤੇ ਮਾਰੀ। ਨੀ ਨਾਲੇ ਉਹਦਾ ਬੁੱਲ ਟੁੱਟਿਆ, ਨਾਲੇ ਆਕੜ ਭੱਜ ਗਈ ਸਾਰੀ। ਵੇ ਕਾਹਤੋਂ ਛੇੜੀ ਸੀ, ਵੇ ਕਾਹਤੋਂ ਛੇੜੀ ਸੀ ਨਾਗਾਂ ਦੀ ਪਟਾਰੀ? ਵੇ ਕਾਹਤੋਂ ਛੇੜੀ ਸੀ ਨਾਗਾਂ ਦੀ ਪਟਾਰੀ? ਵੇ ਕਾਹਤੋਂ ਛੇੜੀ ਸੀ ਨਾਗਾਂ ਦੀ ਪਟਾਰੀ? ਵੇ ਕਾਹਤੋਂ।
ਜਦੋਂ ਪੈਸਾ ਆਉਂਦਾ ਸੀ ਤੇ ਐਦਾਂ ਇਹਨਾਂ ਦਾ ਨਾਚ ਗਾਣਾ ਹੁੰਦਾ ਸੀ। ਤੁਸੀਂ ਆਮ ਦੇਖਿਆ ਅਕਸਰ ਵੀਡੀਓ, ਮੈਂ ਦੁਬਾਰਾ ਪਲੇ ਨਹੀਂ ਕਰਨੀਆਂ ਚਾਹੁੰਦਾ, ਤੁਸੀਂ ਲਾਸਟ ਵਾਰੀ ਵੀਡੀਓ ਵਿੱਚ ਦਿਖਾਈਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਕਹਿੰਦਾ ਅਕਾਲੀਆਂ ਕਾਂਗਰਸ ਨਾਲੋਂ ਤਾਂ ਆਪ ਚੰਗੀ ਆ, ਕਹਿੰਦਾ ਮੋਨੂ ਖਰਈਆ ਖਣੀ ਕੀ ਨਾਂ ਇਹਦਾ। ਹੁਣ ਭਰਾਵਾ ਮੈਂ ਜਿਹੜੇ ਮੇਨ ਮੁੱਦੇ ਤੇ ਬੋਲਦਾ ਪਿਆ ਨਾ, ਉਹ ਤੇ ਗੱਲ ਕਰ ਲੈਣ ਦੇ, ਸਹੀ ਹੈ ਨਾ। ਜੇ ਆਪ ਚੰਗੀ ਹੁੰਦੀ ਤਾਂ ਗਾਂਧੀ ਜਿਹੇ ਇੰਨੇ ਇੰਨੀ ਗਾਂਧੀ ਵਰਗਿਆਂ ਦੀ ਦੇਣ ਆ ਨਾ ਸਾਡੇ ਪੰਜਾਬ ਨੂੰ, ਕਿਸੇ ਬੰਦੇ ਦੀ ਦੇਣ ਹੈ ਨਹੀਂ ਜਿੰਨੀ ਗਾਂਧੀ ਦੀ ਦੇਣ ਸੀ ਸਾਡੇ ਪੰਜਾਬ ਨੂੰ, ਠੀਕ ਹੈ ਨਾ। ਤੇ ਉਸ ਨਾਲ ਕੀ ਹੋਇਆ, ਚਲ ਛੱਡੋ ਇਹਨਾਂ ਗੱਲਾਂ ਨੂੰ। ਤੇ ਇਹ ਇਦਾਂ ਨਾਚ ਗਾਣਾ ਹੁੰਦਾ ਸੀ ਇਹਨਾਂ ਦਾ ਪਹਿਲਾਂ, ਤੇ ਅੱਜ ਦੇ ਟਾਈਮ ਇਹਨਾਂ ਦੇ ਕੀ ਹਾਲਾਤ ਹੋਏ ਆ ਦੇਖਿਓ, ਠੀਕ ਹੈ ਨਾ। ਇਹ ਗਲ ਲੱਗ ਲੱਗ ਕੇ ਰੋਂਦੇ ਸੀ ਜਦ ਇਹਨਾਂ ਤੇ ਇਤਰਾਜ਼ ਉੱਠੇ। ਪਹਿਲਾਂ ਪੈਂਦੇ ਸੀ ਭੰਗੜੇ ਤੇ ਹੁਣ ਇਹ ਕਰਦੇ ਸੀ ਰੋ ਰੋਜ਼ ਕੇ ਇੱਕ ਦੂਜੇ ਨਾਲ ਇਜ਼ਹਾਰ ਆਪਣੀ ਸੱਚਾਈ ਦਾ। ਤੇ ਕੀ ਗੱਲ, ਇਹ ਦਿਨ ਕਿਉਂ ਆਏ ਇਹਨਾਂ ਤੇ? ਸਿਰਫ ਇਸੇ ਕਰਕੇ ਆਏ ਕਿ ਲੋਕ ਹਿਸਾਬ ਕਿਤਾਬ ਮੰਗਦੇ ਸੀ ਇਹਨਾਂ ਤੋਂ। ਕਿੰਨੀ ਕੁ ਵੱਡੀ ਗੱਲ ਸੀਗੀ ਹਿਸਾਬ ਕਿਤਾਬ ਦੇਣਾ। ਇੱਕ ਹਰ ਬੰਦਾ ਜੇ ਜਦੋਂ ਬੰਦਾ ਕੋਈ ਹੁੰਦਾ ਸਾਂਝਾ ਵਰਕ ਕੰਮ ਕਰਦਾ, ਪਿੰਡ ਦੇ ਵਿੱਚ ਵੀ ਕੋਈ ਕਰਦਾ, ਕੋਈ ਸਰਪੰਚ ਵੀ ਕਰਦਾ, ਉਹਨੂੰ ਵੀ ਬੰਦਾ ਹਿਸਾਬ ਕਿਤਾਬ ਮੰਗ ਸਕਦਾ, ਉਹਦਾ ਵੀ ਹੁੰਦਾ ਹਿਸਾਬ ਕਿਤਾਬ ਕੁਛ ਰੱਖਿਆ ਕਿਸੇ ਤਰੀਕੇ ਨਾਲ।
ਤੇ ਫਿਰ ਆਪਾਂ ਚੱਲਦੇ ਜਿਹੜੀ ਗੋਲਡੀ ਦੀ ਲਾਸਟ ਵਾਰੀ ਇੰਟਰਵਿਊ ਹੋਈ ਸੀਗੀ, ਉਸ ਤੇ ਆਪਾਂ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ ਕਿ ਗੋਲਡੀ ਨੇ ਜੋ ਦਿੱਤੀ ਸੀ। ਮੈਂ ਥੋੜ੍ਹੀ ਜਿਹੀ ਸਾਈਡ ਤੇ ਕੈਮਰਾ ਕਰਨ ਲੱਗਾ ਕਿ ਕਾਪੀ ਰਿਪੋਰਟ ਨਾ ਕੋਈ ਮਾਰ ਦੇ। ਬਾਬੇ ਇਹਨਾਂ ਦਾ ਕਰ ਖਤਮ, ਫਿਰ ਕਰਦੇ ਹਾਂ ਪਾਰਟੀ ਦੀਆਂ ਗੱਲਾਂ। ਜਾਂ ਜ਼ਰੂਰ ਭਰਾ ਬਘੇਲ ਵੀਰੇ,
ਕਹਿੰਦਾ ਮੈਂ ਭੇਜੇ, ਕੋਈ ਕਹਿੰਦਾ ਮੈਂ ਭੇਜੇ।
ਜੀ।
ਸੋ ਇਹ ਜਿਹੜਾ ਸਾਰਾ ਰੌਲਾ, ਤੁਸੀਂ ਹਿਸਾਬ ਕਿਤਾਬ ਦੇ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਰੌਲਾ ਖਤਮ?
ਦੇਖੋ ਜੀ, ਮੈਂ ਸੰਗਤ ਅੱਗੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹਿਸਾਬ ਕਿਤਾਬ ਵਾਲੀ ਤਾਂ ਇਹਨਾਂ ਨੇ ਪਹਿਲੇ ਦਿਨ ਤੋਂ ਕੋਈ ਗੱਲ ਹੀ ਨਹੀਂ ਕੀਤੀ। ਇਹਨਾਂ ਨੇ ਤਾਂ ਸਿਰਫ ਇਹਨਾਂ ਦਾ ਜਿਹੜਾ ਮੇਨ ਮੈਨੂੰ ਟਾਰਗੇਟ ਸੀਗਾ ਕਿ ਇਹ ਵਰਦੀ ਦੇ ਵਿੱਚ ਸੇਵਾ ਕਰਦਾ, ਪੁਲਿਸ ਦੀ ਜਿਹੜੀ ਛਵੀ ਸੁਧਾਰ ਰਿਹਾ, ਤੇ ਇਹਨੂੰ ਜਿਹੜਾ ਇਹਨੂੰ ਬਦਨਾਮ ਕਰੋ, ਨੈਗੇਟਿਵਿਟੀ ਫੈਲਾ ਦਿਓ ਬਹੁਤ ਜ਼ਿਆਦਾ। ਤੇ ਤੁਸੀਂ ਦੇਖੋ ਵੀ।
ਆਹ ਤੁਸੀਂ ਸਭ ਨੇ ਸੁਣਿਆ ਕਿ ਇਹਦਾ ਕੀ ਸਵਾਲ ਸੀਗਾ ਗੋਲਡੀ ਵੀਰ ਦਾ ਕਿ ਕਿ ਪਹਿਲੇ ਦਿਨ ਤੋਂ ਇਹਨਾਂ ਨੇ ਸਭ ਹਿਸਾਬ ਤਾਂ ਮੰਗਿਆ ਹੀ ਨਹੀਂ, ਇਹਨਾਂ ਨੇ ਨੈਗੇਟਿਵਿਟੀ ਫੈਲਾਉਣੀ ਚਾਹੀ ਆ, ਪੰਜਾਬ ਪੁਲਿਸ ਨੂੰ ਬਦਨਾਮ ਕਰੋ, ਇਦਾਂ ਦਾ ਕੁਛ ਇਹਨੇ ਜਵਾਬ ਦਿੱਤਾ ਅੱਗੇ। ਤੇ ਹੁਣ ਇਸ ਨੂੰ ਮੈਂ ਆਪਣੀ ਲੈਂਗੁਏਜ 'ਚ ਆਪਣੇ ਮੂੰਹ 'ਚ ਜਵਾਬ ਨਹੀਂ ਦੇਣਾ ਚਾਹੁੰਦਾ, ਤੇ ਤੁਸੀਂ ਖੁਦ ਹੀ ਸੁਣ ਲਓ ਇੱਕ ਪੁਲਿਸ ਵਾਲੇ ਦੇ ਮੂੰਹੋਂ ਇਸ ਦੇ ਸਵਾਲ ਦਾ ਜਵਾਬ ਕੀ ਆ।
ਤੇ ਇੱਥੇ Goldy pp ਜਿਹੜਾ ਵਾ ਉਹ ਥੋੜਾ ਜਿਹਾ ਮਿਸਗਾਈਡ ਹੋ ਰਿਹਾ ਵਾ, ਜਾਂ ਮੈਂ ਇਹ ਕਹੂੰਗਾ ਕਿ ਉਹ ਡਗਮਗਾ ਗਿਆ ਵਾ, ਜਾਂ ਮੈਂ ਇਹ ਕਹੂੰਗਾ ਕਿ ਉਹ ਘਬਰਾਹਟ ਵਿੱਚ ਇਹ ਜਿਹੜੇ ਸ਼ਬਦਾਂ ਦੀ ਵਰਤੋਂ ਕਰ ਰਿਹਾ। ਉਹਨਾਂ ਨੂੰ ਕਿਸੇ ਵੀ ਐਨ ਆਰ I ਵੀਰ ਦਾ ਕੋਈ ਵੀ ਸਹਿਯੋਗ ਹੈ ਕਿਸੇ ਕਿਸਮ ਦਾ ਵੀ, ਤਾਂ ਸਾਨੂੰ ਉਹਨਾਂ ਨੂੰ ਹਿਸਾਬ ਦੇਣ ਵਿੱਚ ਕੋਈ ਵੀ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ। ਜੇਕਰ ਉਹ ਹਿਸਾਬ ਨਹੀਂ ਦਿੰਦਾ ਤਾਂ ਉਹਦੇ ਨਾਲ ਨਾਲ ਜਿਹੜਾ ਵਾ ਸਾਡੇ ਪੁਲਿਸ ਵਿਭਾਗ ਤੇ ਵੀ ਇਹ ਸਵਾਲੀਆ ਨਿਸ਼ਾਨ ਲੱਗ ਰਿਹਾ ਵਾ। ਉਸ ਨਾਲ ਸਾਡੇ ਬਾਕੀ ਜਿੰਨੇ ਵੀ ਵਾਰੀਅਰ, ਜਿੰਨੇ ਵੀ ਪੁਲਿਸ ਅਧਿਕਾਰੀ ਆ ਜਾਂ ਪੁਲਿਸ ਕਰਮਚਾਰੀ ਇਸ ਸੇਵਾ 'ਚ ਲੱਗੇ ਨੇ, ਉਹ ਵੀ ਕਿੰਤੂ ਪਰੰਤੂ ਦੇ ਘੇਰੇ ਵਿੱਚ ਆ ਰਹੇ ਨੇ।
ਗੋਲਡੀ ਵੀਰ, ਮੈਨੂੰ ਲੱਗਦਾ ਤੈਨੂੰ ਤੇਰੇ ਸਵਾਲ ਦਾ ਜਵਾਬ ਤੇਰੇ ਇੱਕ ਪੁਲਿਸ ਅਫਸਰ ਨੂੰ ਜਿਹੜਾ ਤੇਰੇ ਵੱਡੇ ਉੱਚੇ ਅਹੁਦੇ ਤੇ ਆ ਉਹਦੇ ਕੋਲੋਂ ਜਵਾਬ ਤੈਨੂੰ ਖੁਦ ਮਿਲ ਗਿਆ ਹੋਣਾ ਕਿ ਉਹਨਾਂ ਨੇ ਕੀ ਕਿਹਾ ਕਿ ਅਸੀਂ ਪੁਲਿਸ ਨੂੰ ਬਾਹਰ ਬੈਠੇ ਹੀ ਵੀ ਬੋਲਦੇ ਪਏ ਆ ਤੁਹਾਡੇ ਪ੍ਰਤੀ, ਅਸੀਂ ਪੁਲਿਸ ਨੂੰ ਬਦਨਾਮ ਨਹੀਂ ਕਰ ਰਹੇ। ਪੁਲਿਸ ਪੁਲਿਸ ਦਾ ਜਿਹੜਾ ਚਿਹਰਾ ਜਿੱਦਾਂ ਕਹਿ ਦਈਏ, ਜਿਹੜੀ ਪੁਲਿਸ ਦੀ ਦੁਨੀਆ ਦੇ ਸਾਹਮਣੇ ਹੈਗਾ ਇਹ ਚਿਹਰਾ, ਉਹ ਤੁਸੀਂ ਬਦਨਾਮ ਕਰ ਰਹੇ ਆ। ਇਹ ਇੱਕ ਪੁਲਿਸ ਅਫਸਰ ਦਾ ਕਹਿਣਾ ਹੈ। ਅੱਗੇ ਵੀ ਸੁਣ ਲਓ।
Goldy pp ਹੁਣ ਇਹ ਗੱਲ ਕਹਿ ਰਿਹਾ ਕਿ ਮੈਂ ਉਹਨਾਂ ਨੂੰ ਹਿਸਾਬ ਕਿਤਾਬ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇਵਾਂਗਾ, ਪਰ ਮੈਂ ਉਹ ਛੋਟੇ ਵੀਰ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਜਿਸ ਦਿਨ ਆਪਾਂ ਸੇਵਾ ਕਰਨ ਲੱਗੇ ਸੀ, ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਜੋ ਸਿੱਖ ਕੌਮ ਦੀ ਸਿਰਮੌਰ ਜਥੇਬੰਦੀ ਤੇ ਸਰਵ ਉੱਚ ਅਦਾਲਤ ਆ, ਉੱਥੋਂ ਆਪਾਂ ਆਗਿਆ ਲਈ ਸੀ।
ਠੀਕ ਹੈ ਜੀ। ਤੇ ਤੂੰ ਭਰਾ ਕਹਿੰਦਾ ਸੀ ਹਿਸਾਬ ਕਿਤਾਬ ਮੈਂ ਅਕਾਲ ਤਖਤ ਸਾਹਿਬ ਤੇ ਜਾ ਕੇ ਦਊਂਗਾ, ਤੇ ਆ ਤੁਹਾਡੇ ਹੀ ਆਫੀਸਰ ਵੱਲੋਂ ਜਵਾਬ ਆ ਅੱਗਿਓਂ। ਅਗਲੇ ਸਵਾਲ ਵੱਲ ਤੇਰੇ ਲਈ ਵੱਧਦੇ ਆ ਜਿਹੜਾ ਤੂੰ ਲਾਸਟ ਵਾਰੀ ਇੰਟਰਵਿਊ ਕੀਤੀ ਆ।
ਬਾਈ ਜੀ, ਇੱਕ ਹੋਰ ਵੀ ਸਵਾਲ ਇਹ ਆ ਮਹੱਤਵਪੂਰਨ ਕਿ ਜੇਕਰ ਮੇਰੇ ਉੱਤੇ ਜਾਂ ਤੁਹਾਡੇ ਉੱਤੇ ਕੋਈ ਦੋਸ਼ ਲੱਗਦੇ ਆ, ਕੋਈ ਵੀ ਸੱਜਣ ਦੋਸ਼ ਲਾਉਂਦਾ, ਇੱਕ ਲਾਉਂਦਾ ਜਾਂ ਇੱਕ ਲੱਖ ਲਾਉਂਦਾ ਪਰ ਉਹ ਬੰਦਾ ਕਹਿੰਦਾ ਜਦੋਂ ਵੀ ਭਾਈ ਸਾਨੂੰ ਹਿਸਾਬ ਦੇ ਦਿਓ, ਤੁਸੀਂ ਉਸ ਹਿਸਾਬ ਨੂੰ ਨਸ਼ਰ ਕਿਉਂ ਨਹੀਂ ਕਰਦੇ?
ਜੀ, ਜੀ, ਜੀ,
ਜੇਕਰ ਤੁਹਾਡੇ ਕੋਲੇ ਲਿਖਿਆ ਵੀ ਭਾਈ ਇੰਨੀ ਤਰੀਕ ਨੂੰ ਐਨੇ ਇੰਨੇ ਪੈਸੇ ਭੇਜੇ ਆ, ਅਸੀਂ ਇੰਨੇ ਲਾ ਦਿੱਤੇ ਆ, ਇੰਨੀ ਤਰੀਕ ਨੂੰ ਇਧਰੋਂ ਇੰਨੇ ਪੈਸੇ ਆਏ ਆ, ਅਸੀਂ ਇਸ ਕੰਮ ਦੇ ਉੱਤੇ ਲਾ ਦਿੱਤੇ ਆ, ਜੇ ਤੁਹਾਡੇ ਕੋਲੇ ਸਾਰੀ ਸੂਚੀ ਬਣੀ ਹੋਈ ਆ, ਫਿਰ ਤੁਸੀਂ ਨਸ਼ਰ ਕਿਹੜੀ ਗੱਲੋਂ ਨਹੀਂ ਕਰਦੇ?
ਜੀ, ਭਾਜੀ ਇਹ ਦੇਖੋ, ਨਸ਼ਰ ਇਸ ਕਰਕੇ ਜਨਤਕ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਇਹ ਇਹ ਲੋਕ ਜਿਹੜੇ ਨੇ, ਜਿਹੜੇ ਸਾਡੇ ਮਗਰ ਲੱਗੇ ਹੋਏ ਨੇ, ਜ਼ਿਆਦਾ ਨੇ ਚੰਦ ਕੀ, ਤੇ ਇਹਨਾਂ ਦਾ ਬਸ ਇਹਨਾਂ ਦਾ ਮਤਲਬ ਕਿ ਇਹਨਾਂ ਦੀ ਥਿੰਕਿੰਗ ਜਿਹੜੀ ਇਹ ਹੈ ਕਿ ਜੋ ਅਸੀਂ ਬੋਲਤਾ ਉਹ ਸਹੀ ਹੈ, ਜੋ ਜੋ ਇਹਨਾਂ ਨੂੰ ਸਪਸ਼ਟੀਕਰਨ ਦੇ ਰਹੇ ਉਹ ਬਿਲਕੁਲ ਗਲਤ ਆ।
ਹੂੰ
ਹਿਸਾਬ ਲੈਣ ਦਾ ਤਾਂ ਇਹਨਾਂ ਦਾ ਕੋਈ ਹੈ ਟਾਰਗੇਟ ਹੀ ਨਹੀਂ, ਇਹ ਟਾਰਗੇਟ।
ਹੁਣ ਗੋਲਡੀ ਵੀਰ ਕਹਿੰਦਾ ਵੀ ਇਹ ਚੰਦ ਕੁ ਲੋਕ ਹੀ ਆ ਜਿਹੜੇ ਕਹਿੰਦੇ ਆ ਕਿ ਹਾਂ ਇਹਨਾਂ ਦੀ ਸਾਈਡ ਲੈ ਰਿਹਾ ਜਾਂ ਸਾਨੂੰ ਬਦਨਾਮ ਕਰ ਰਹੇ ਆ। ਅੱਜ ਜੇ ਦੇਖੀਏ ਪੂਰਾ ਪੰਜਾਬ ਇਹਨਾਂ ਦੇ ਨਿਗਾਹ ਟਿਕਾ ਕੇ ਬੈਠਾ ਇਸ ਗੱਲ ਦੀ ਕਿ ਇਹ ਆਪਣਾ ਹਿਸਾਬ ਕਿਤਾਬ ਇੱਕ ਮਹੀਨਾ ਗੁਜ਼ਰ ਜਾਣ ਤੋਂ ਬਾਅਦ ਕਦ ਲੈ ਕੇ ਆਉਣਗੇ। ਤੇ ਹੁਣ ਇੱਕ ਪੁਲਿਸ ਵਾਲੇ ਤੋਂ ਫਿਰ ਆਪਾਂ ਆਫੀਸਰ ਤੋਂ ਉਹਦੀ ਜਵਾਬ ਦਿੱਤਾ ਉਹਨਾਂ ਨੇ ਇਸੇ ਗੱਲ ਦਾ ਹੀ।
ਪਰ ਮੈਂ ਇੱਥੇ ਨਾਲ Goldy pp ਨੂੰ ਇਹ ਜ਼ਰੂਰ ਹਦਾਇਤ ਕਰੂੰਗਾ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਐਨ ਆਰ I ਵੀਰ ਦਾ ਜਾਂ ਕਿਸੇ ਵੀ ਸਮਾਜ ਸੇਵੀ ਸੰਗਠਨ ਦਾ ਕੋਈ ਵੀ ਸਹਿਯੋਗ ਹੈ ਕਿਸੇ ਕਿਸਮ ਦਾ ਵੀ, ਤਾਂ ਜੇਕਰ ਉਹਦੇ ਕੋਲ ਕੋਈ ਹਿਸਾਬ ਹੈ ਤਾਂ ਉਹਨੂੰ ਜਨਤਕ ਕਰਨ ਵਿੱਚ ਮੇਰੇ ਖਿਆਲ ਮੁਤਾਬਕ Goldy pp ਨੂੰ ਕੋਈ ਦੇਰ ਨਹੀਂ ਕਰਨੀ।
ਆ ਖੁਦ ਹੀ ਸੁਣ ਲਾ ਭਰਾ ਗੋਲਡੀ ਕਿ ਕੀ ਤੁਹਾਡੇ ਪੁਲਿਸ ਆਫੀਸਰ ਵੱਲੋਂ ਵੀ ਕਹਿ ਰਿਹਾ ਕਿਹਾ ਜਾ ਰਿਹਾ ਕਿ ਤੂੰ ਹਿਸਾਬ ਕਿਤਾਬ ਐਨ ਆਰ I ਭਰਾਵਾਂ ਦੇ ਸਾਹਮਣੇ ਰੱਖ ਵੀ ਕਿੰਨਾ ਪੈਸਾ ਆਇਆ, ਕਿੰਨਾ ਲਾਇਆ। ਤੇ ਉਸ ਤੋਂ ਆਪਾਂ ਅਗਲੇ ਪਾਸੇ ਚੱਲਦੇ ਹਾਂ, ਕਿਉਂਕਿ ਮੈਂ ਘੱਟ ਬੋਲਣਾ, ਜਵਾਬ ਤੈਨੂੰ ਤੇਰੇ ਮਹਿਕਮੇ ਕੋਲੋਂ ਹੀ ਦਵਾਉਣਾ ਤੈਨੂੰ।
ਹੁਣ ਉਹ ਜਗ੍ਹਾ ਵਾ, ਉਹ ਜੰਗਲਾਤ ਮਹਿਕਮੇ ਦੀ ਆ, ਸਰਕਾਰੀ ਪ੍ਰਾਪਰਟੀ, ਉਹਦੇ ਉੱਤੇ ਮੈਂ ਹੁਣ ਇੱਕ ਮੁਲਾਜ਼ਮ, ਸਰਕਾਰੀ ਮੁਲਾਜ਼ਮ ਮੈਂ, ਤੇ ਮੈਂ ਉਹ ਸਰਕਾਰੀ ਜਗ੍ਹਾ ਦੇ ਉੱਤੇ ਕਿਸੇ ਨੂੰ ਮਕਾਨ ਕਿਵੇਂ ਬਣਾ ਕੇ ਦੇ ਸਕਦਾ?
ਹੂੰ
ਜੀ।
ਇਹ ਤਾਂ ਫਿਰ ਅਨਲੀਗਲ ਹੋ ਗਿਆ ਨਾ, ਮੈਂ ਫਿਰ ਇੱਥੇ ਗਲਤ ਹੋ ਜਾਊਂਗਾ, ਫਿਰ ਮੇਰੇ ਤੇ ਕੋਈ ਕਾਰਵਾਈ ਹੋਊਗੀ ਤੇ ਮੇਰਾ ਨੁਕਸਾਨ ਹੋਊਗਾ।
ਜੀ।
ਹਾਂ ਗੋਲਡੀ ਵੀਰ, ਇਹ ਚੀਜ਼ ਦਾ ਤੈਨੂੰ ਪਤਾ ਲੱਗ ਗਿਆ ਭਰਾ ਕਿ ਤੇਰਾ ਨੁਕਸਾਨ ਹੋਊਗਾ, ਤੂੰ ਸਰਕਾਰੀ ਮੁਲਾਜ਼ਮ ਆ, ਤੈਨੂੰ ਕਾਨੂੰਨ ਬਾਰੇ ਪਤਾ। ਤੇ ਕੀ ਗੱਲ ਤੈਨੂੰ ਇਹ ਕਾਨੂੰਨ ਬਾਰੇ ਨਹੀਂ ਪਤਾ ਸੀਗਾ ਕਿ ਐਨ ਜੀ ਓ ਇੱਕ ਰਜਿਸਟਰਡ ਹੋਣੀ ਚਾਹੀਦੀ ਆ? ਇਹ ਇੱਕ ਕਾਨੂੰਨ ਦੇ ਦਾਇਰੇ ਵਿੱਚ ਨਹੀਂ ਆਉਂਦਾਗਾ। ਜੇ ਤੈਨੂੰ ਲੱਗਦਾ ਕਿ ਨਹੀਂ ਆਉਂਦਾ ਤੇ ਹੁਣ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਾਹਿਬ ਦਾ ਵੀ ਬਿਆਨ ਸੁਣ ਲਾ।
ਦੇ ਕਾਨੂੰਨ ਹੈ, ਉਹ ਸਾਰਿਆਂ ਨੂੰ ਫੋਲੋ ਕਰਨੇ ਚਾਹੀਦੇ ਹੈ।
ਜੀ।
ਅਸੀਂ ਇਹਨਾਂ ਨੂੰ ਵੀ ਇਹੀ ਗਾਈਡੈਂਸ ਦਿੱਤੀ ਹੈ ਕਿ ਤੁਸੀਂ ਜੋ ਆਪਣੀ ਕੋਈ ਐਨਜੀਓ ਹੈ, ਉਹ ਪੂਰੀ ਪ੍ਰੋਪਰ ਰਜਿਸਟਰਡ ਐਨਜੀਓ ਨਾਲ ਜਾਂ ਤਾਂ ਜੁੜੋ ਜਾਂ ਫਿਰ ਕੋਈ ਆਪਣੀ ਰਜਿਸਟ੍ਰੇਸ਼ਨ ਕਿਸੇ ਅਹ, ਵੱਖਰੀ ਕੋਈ ਸੁਸਾਇਟੀ ਦੇ ਥਰੂ ਬਣਵਾ ਕੇ ਉਹਦੇ ਵਿੱਚ ਐਡ ਕਰੋ ਐਂਡ ਜੋ ਵੀ ਕੋਈ ਡੋਨੇਸ਼ਨ ਹੈ, ਉਹ ਤੁਸੀਂ ਅਹ, ਕੇਵਲ ਚੈੱਕ ਦੇ ਰਾਹੀਂ ਲਓ ਐਂਡ ਜਿਹੜਾ ਖਰਚਾ ਹੈ, ਉਹ ਵੀ ਚੈੱਕ ਦੇ ਰਾਹੀਂ ਕਰੋ ਤਾਂ ਕਿ ਕਿਸੇ ਨੂੰ ਕੋਈ ਤੁਹਾਡੇ ਉੱਪਰ ਅਹ, ਉਂਗਲ ਚੁੱਕਣ ਦਾ ਫਰਕ ਅਹ, ਮੌਕਾ ਨਾ ਮਿਲੇ ਤੇ।
ਜੀ। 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 ਜੀ।
ਮੇਰਾ ਅਕਸਰ ਇਹੀ ਰਿਹਾ ਕਿ ਮੈਂ ਆਪ ਘੱਟ ਬੋਲਾਂ ਤੇ ਜੋ ਬੋਲਦੇ ਆ ਦੂਸਰੇ ਇਨਸਾਨ, ਦੂਸਰੇ ਲੋਕ ਬੋਲਦੇ ਆ, ਸਵਾਲ ਜਵਾਬ ਕਰਦੇ, ਉਹੀ ਸਾਹਮਣੇ ਲੈ ਕੇ ਆਂਦਾ ਰਿਹਾ। ਅੱਜ ਤੱਕ ਮੈਂ ਅਨਮੋਲ ਕਵਾਤਰੇ ਦੇ ਖਿਲਾਫ ਬੋਲਿਆ, ਉਹ ਵੀ ਮੈਂ ਉਹੀ ਉਹਦਾ ਜਵਾਬ ਲੋਕਾਂ ਤੋਂ ਦਵਾਇਆ। ਤੇ ਇਹੀ ਗੱਲ ਗੋਲਡੀ ਦੇ ਗੋਲਡੀ ਦੇ ਮਹਿਕਮੇ ਨੇ ਗੱਲ ਦਿੱਤੀ ਆ, ਜਵਾਬ ਦਿੱਤੇ ਆ ਕਿ ਚੈੱਕ 'ਚ ਇਹਨਾਂ ਨੂੰ ਪੈਸੇ ਲੈਣੇ ਚਾਹੀਦੇ ਸੀ, ਚੈੱਕ 'ਚ ਪੈਸੇ ਇੱਕ ਦੇਣੇ ਚਾਹੀਦੇ ਸੀ। ਇੱਕ ਨੰਬਰ ਪਾਰਦਰਸ਼ੀ ਕੰਮ ਆ। ਫੋਰਨ ਕੰਟਰੀਆਂ ਦੇ ਵਿੱਚ ਵੀ ਦੋ ਨੰਬਰ ਦਾ ਪੈਸਾ ਰੋਕਣ ਵਾਸਤੇ ਚੈੱਕ ਚਲਾਏ ਗਏ ਆ ਕਿ ਚੈੱਕ 'ਚ ਦਿਓ, ਜੇ ਕੋਈ ਬਿਜ਼ਨਸ ਕਰਦਾ ਚੈੱਕ 'ਚ ਦਿਓ ਪੈਸੇ, ਚੈੱਕ 'ਚ ਲਓ, ਕਿਉਂਕਿ ਇਸ ਇਸ ਚੀਜ਼ ਦੇ ਚੈੱਕ ਦੇ ਥਰੂ ਹਿਸਾਬ ਕਿਤਾਬ ਇੱਕ ਪਾਰਦਰਸ਼ੀ ਰਹਿੰਦਾ ਕਿ ਕਿੰਨਾ ਪੈਸਾ ਆਇਆ ਸੀ ਤੇ ਕਿੰਨਾ ਪੈਸਾ ਲਾਇਆ ਗਿਆ। ਤੇ ਅੱਗੇ ਚੱਲਦੇ ਹਾਂ ਆਪਾਂ।
ਵੀ ਸਵਾਲ ਹੈਗਾ ਵੀ ਜੇਕਰ ਤੁਸੀਂ ਸੇਵਾ ਹੀ ਕਰਨੀ ਹੈ ਤਾਂ ਇੰਨਾ ਦਿਖਾਵਾ ਕਰਨ ਦੀ ਕੀ ਲੋੜ ਆ?
ਹਾਂ,
ਇਹ ਕਲਾਕਾਰਾਂ ਵਾਂਗੂ ਬਾਊਂਸਰ ਲੈ ਕੇ ਜਾਣ ਦੀ ਕੀ ਲੋੜ ਹੈ?
ਨਹੀਂ ਨਹੀਂ, ਇਹ ਇਹ ਸਾਰਾ ਕੁਝ ਜਿਹੜਾ ਫੇਕ ਆ ਜੀ। ਕੋਈ ਇੰਨੀਆਂ ਗੱਡੀਆਂ ਨਹੀਂ ਹੁੰਦੀਆਂ, ਸਾਡੇ ਕੋਲ ਇੱਕੋ ਹੀ ਗੱਡੀ ਆ। ਐਤਵਾਰ ਨੂੰ ਸਿਰਫ ਉਹੀ ਇਕੱਲਾ ਸਚਿਨ ਭਾਜੀ ਸਾਡੇ ਨਾਲ ਕਈ ਵਾਰੀ ਆ ਜਾਂਦਾ।
ਹੂੰ।
ਅਦਰ ਤੁਸੀਂ ਜਿਹੜੀ ਸੰਗਤ ਦੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਉਹਨਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਮੇਰੇ ਕੋਲ ਇੱਕ ਆਈ ਟਵੰਟੀ ਗੱਡੀ ਆ, ਜਿਹਦੇ ਵਿੱਚ ਮੈਂ
ਤੇ ਆ ਇਹਨੇ ਕਿਹਾ ਕਿ ਸਾਰਾ ਕੁਝ ਝੂਠ ਆ, ਕਿ ਅਸੀਂ ਜੀ ਐਦਾਂ ਨਹੀਂ ਜਾਂਦੇਗੇ, ਜਿਹੜਾ ਸਵਾਲ ਸੀਗਾ। ਤੇ ਅੱਗੇ ਦੇਖਿਓ ਇਸ ਸਵਾਲ ਦੇ ਵਿੱਚ ਕਿੰਨੀਆਂ ਕਿੰਨੀਆਂ ਗੱਡੀਆਂ ਦੇ ਵਿੱਚ ਇਹ ਲੋਕ ਜਾਂਦੇ ਆ।
ਲੰਮੀਆਂ ਕਾਰਾਂ, ਸੋਚ ਹੈ ਓਨੀ ਛੋਟੀ ਬਈ।
ਇਹ ਤਿੰਨ ਗੱਡੀਆਂ 'ਚ ਗਏ ਆ ਇਸ ਜਗ੍ਹਾ ਤੇ।
ਖੱਡਾਂ ਨੂੰ ਫੋਟੋਆਂ ਦੇ ਨਾਲ ਹਾਏ।
ਅੱਗੇ ਕਿੰਨੀਆਂ ਗੱਡੀਆਂ 'ਚ ਗਏ ਆ ਉਹ ਵੀ ਤੁਹਾਡੇ ਆ ਤੁਹਾਡੇ ਸਾਹਮਣੇ ਸੀਗਾ ਕਿ ਇਹ ਜਵਾਬ ਵੀ ਮੈਂ ਵੀਡੀਓ ਦੇ ਰਾਹੀਂ ਦੇਣਾ ਚਾਹਿਆ, ਮੈਂ ਖੁਦ ਨਹੀਂ ਦੇਣਾ ਚਾਹਿਆ। ਜੋ ਇਸਨੇ ਜ਼ਬਾਨ ਦੇ ਵਿੱਚੋਂ ਬੋਲਿਆ ਉਹੀ ਮੈਂ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਸ਼ੋਅ ਕਰਤਾ। ਤੇ ਇੱਕ ਆਟੇ ਦੀ ਬੋਰੀ ਵੀ ਕਿਤੇ ਦੇਣ ਜਾਣੀ ਹੈ ਨਾ ਇਹਨਾਂ ਲੋਕਾਂ ਨੇ, ਸਮਾਜ ਸੇਵੀਆਂ ਨੇ, ਤੇ ਤਾਂ ਵੀ ਤਿੰਨ ਤਿੰਨ ਗੱਡੀਆਂ 'ਚ ਇਹਨਾਂ ਨੂੰ ਜਾਣਾ ਪੈਂਦਾ। ਮੈਂ ਆਪਣੀ ਜ਼ੁਬਾਨ 'ਚੋਂ ਨਹੀਂ ਕਹਿੰਦਾ ਪਿਆ, ਖੁਦ ਹੀ ਦੇਖ ਲਓ ਭਰਾਵੋ, ਖੁਦ ਹੀ ਤੁਸੀਂ ਦੇਖ ਲਿਆ ਨਾ। ਇੱਕ ਆਟੇ ਦੀ ਬੋਰੀ ਦੇਣ ਦੀ ਖਾਤਰ ਜਾਣ ਲਈ ਵੀ ਇਹਨਾਂ ਨੂੰ ਤਿੰਨ ਤਿੰਨ ਗੱਡੀਆਂ 'ਚ ਜਾਣਾ ਪੈਂਦਾ ਵਾ। ਜੋ ਵੀ ਮੈਂ ਗੱਲ ਕੀਤੀ ਆ ਪ੍ਰੂਫਾਂ ਦੇ ਆਧਾਰ ਤੇ ਕੀਤੀ ਆ, ਮੈਂ ਕੋਲੋਂ ਆਪਣੇ ਕੋਲੋਂ ਕੋਈ ਬਣਾ ਕੇ ਨਹੀਂ ਛੱਡੀ, ਮੈਂ ਕਿਸੇ ਦੇ ਦੋਸ਼ ਨਹੀਂ ਲਾਉਂਦਾ। ਜੋ ਤੁਹਾਡੇ ਸਾਹਮਣੇ ਆ, ਜੋ ਇਹਨਾਂ ਨੇ ਬੋਲਿਆ, ਸਭ ਕੁਝ ਤੁਹਾਡੇ ਸਾਹਮਣੇ ਆ। ਤੇ ਇੱਕ ਤਾਂ ਇਨਸਾਨ ਇਹਨਾਂ ਵਿੱਚੋਂ ਇਦਾਂ ਦਾ ਸੀਗਾ ਜਿਹੜਾ ਆਪਣਾ ਕਾਰਡ ਬਣਾ ਕੇ ਛੱਡ ਜਾਂਦਾ ਸੀਗਾ ਆਪਣਾ ਕਾਰਡ ਬਣਾ ਕੇ ਛੱਡ ਜਾਂਦਾ ਸੀਗਾ ਟੇਬਲ ਦੇ ਉੱਤੇ। ਸਪੈਸ਼ਲ ਇਹਨੇ ਆਪਣੇ ਕਾਰਡ ਛਪਾਏ ਹੋਏ ਸੀਗੇ ਆਪਣੀ ਐਨ ਜੀ ਓ ਦੇ, ਕਿ ਕੋਈ ਬੰਦਾ ਇੱਥੇ ਖਾਣਾ ਖਾਣ ਆਊਗਾ ਟੇਬਲ ਦੇ ਉੱਪਰ ਤੇ ਉਹਦੇ ਹੱਥ ਕਾਰਡ ਲੱਗੂਗਾ ਤੇ ਉਹ ਕਾਲ ਕਰੂਗਾ ਤੇ ਦੇਖੂਗਾ, ਸਾਡੇ ਨਾਲ ਗੱਲਬਾਤ ਕਰੂਗਾ ਤੇ ਸਾਨੂੰ ਪੈਸਾ ਆਊਗਾ। ਇੱਥੋਂ ਤੱਕ ਇਹਨਾਂ ਦੀ ਸੋਚ ਆ ਇਹਨਾਂ ਇਨਸਾਨਾਂ ਦੀ ਸੀਗੀ। ਤੇ ਇਹਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪ੍ਰੂਫ ਸਨੇ ਵੀ ਕਿੱਥੋਂ ਸਟਾਰਟ ਕੀਤਾ, ਸਭ ਕੁਝ ਤੁਹਾਡੇ ਸਾਹਮਣੇ ਰੱਖਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸੰਦੀਪ ਨਾਲ ਵੀ ਵੀਰ ਨਾਲ ਜ਼ਰੂਰ ਗੱਲ ਕਰਨੀ ਆ। ਇਹਦੇ ਵਿੱਚ ਵੀ ਹੁਣ ਜੇ ਕਹੀਏ ਕਿ ਮੇਰੇ ਤੇ ਬਘੇਲ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਭਰਾਵੋ। ਜੇ ਕਹੀਏ ਬਘੇਲੇ ਕੋਲੇ ਪ੍ਰੂਫ ਪਏ ਆ, ਬਘੇਲ ਆਪਣੇ ਪ੍ਰੂਫਾਂ ਦੇ ਆਧਾਰ ਤੇ ਬੋਲਦਾ, ਤੇ ਮੈਂ ਜੋ ਵੀਡੀਓ ਦੇ ਵਿੱਚ ਦੇਖਦਾ ਇਹਨਾਂ ਨੂੰ, ਮੈਂ ਉਹਨਾਂ ਤੇ ਬੋਲਦਾ, ਠੀਕ ਆ ਨਾ। ਮੈਂ ਟੀਵੀ ਚੈਨਲ ਦੇ ਉੱਪਰ ਵੀ ਕਿਹਾ ਸੀਗਾ ਕਿ ਮੇਰੇ ਕੋਲੇ ਕੋਈ ਪ੍ਰੂਫ ਨਹੀਂਗਾ, ਜਿਹੜੀ ਪੰਜਾਬੀ ਲੋਕ ਚੈਨਲ ਨੇ ਕੀਤੀ ਸੀਗੀ, ਕਿ ਮੈਂ ਸਿਰਫ ਇਹਨਾਂ ਲੋਕਾਂ ਦਾ ਚਿਹਰਾ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦਾ ਤੇ ਇਸ ਵਿੱਚ ਜ਼ਰੂਰ ਮੈਂ ਹੈਲਪ ਕਰੂੰਗਾ ਕਿ ਵਾਕਈ ਇਹਨਾਂ ਦਾ ਚਿਹਰਾ ਸਾਹਮਣੇ ਆਉਣਾ ਚਾਹੀਦਾ। ਤੇ ਜੇ ਤੁਸੀਂ ਸੋਚਦੇ ਆ ਕਿ ਹਾਂ ਮੇਰੇ ਕੋਲੇ ਗੱਲ ਉਹ ਬਘੇਲ ਵਾਲੀ ਨਹੀਂ ਬਣਦੀ ਗੀ, ਠੀਕ ਹੈ ਨਾ, ਤੇ ਪਰ ਮੈਂ ਇਹ ਗੱਲ ਕਹਿ ਚੁੱਕਿਆ ਸੀ ਪਹਿਲਾਂ ਵੀ ਇੰਟਰਵਿਊ ਦੇ ਵਿੱਚ, ਟੀਵੀਆਂ ਵਾਲੇ ਵੀ ਪੁੱਛਦੇ ਸੀਗੇ ਤੇਰੀ ਅਸੀਂ ਇੰਟਰਵਿਊ ਕਰਨੀ ਚਾਹੁੰਦੇ ਹਾਂ ਸੁੱਖੇ। ਮੈਂ ਕਿਹਾ ਮੇਰੇ ਕੋਲੇ ਜਦ ਕੋਈ ਪ੍ਰੂਫ ਹੀ ਨਹੀਂਗਾ ਤੇ ਮੈਂ ਕਿਉਂ ਇੰਟਰਵਿਊ ਦਊਂਗਾ ਤੁਹਾਨੂੰ, ਕਿਉਂ ਕਿਸੇ ਤੇ ਇਲਜ਼ਾਮ ਲਾਊਂਗਾ। ਹਾਂ, ਜਿੰਨੀ ਚੀਜ਼ ਮੈਨੂੰ ਅੱਖਾਂ ਦੇ ਸਾਹਮਣੇ ਮੇਰੇ ਦਿਸਦੀ ਪਈ ਆ, ਉਹ ਗੱਲ ਮੈਂ ਜ਼ਰੂਰ ਕਰੂੰਗਾ। ਤੇ ਮੈਂ ਕੋਈ ਵੀ ਗੱਲ ਆਪਣੇ ਮਨ ਘੜਤ ਨਹੀਂ ਘੜਤਾ ਕਰਦਾ ਕਿ ਕਿਸੇ ਨੇ ਮੈਨੂੰ ਕੋਈ ਪੇਪਰ ਭੇਜ ਦਿੱਤਾ ਮਨੀਗ੍ਰਾਮ ਦਾ ਜਾਂ ਮੈਨੂੰ ਕਿਸੇ ਨੇ ਬੈਂਕ ਦੀ ਸਟੇਟਮੈਂਟ ਭੇਜਤੀ। ਕਿਉਂਕਿ ਜੇ ਦੇਖੀਏ ਕੈਲੀਫੋਰਨੀਆ ਅਮਰੀਕਾ ਵਰਗੀ ਸਟੇਟ ਦੇ, ਅਮਰੀਕਾ ਵਰਗੀ ਕੰਟਰੀ ਦੇ ਵਿੱਚ ਅੱਸੀ ਹਜ਼ਾਰ ਲਾਇਸੈਂਸ ਡੁਪਲੀਕੇਟ ਬਣਿਆ ਸੀ, ਜਿਹੜਾ ਡਰਾਈਵਿੰਗ ਟੈਸਟ ਦਿੱਤੇ ਬਿਨਾਂ ਤੇ ਡਰਾਈਵਿੰਗ ਉਹ ਪੇਪਰ ਜਿਹੜਾ ਟੈਸਟ ਹੁੰਦਾ ਉਹ ਦਿੱਤੇ ਬਿਨਾਂ ਬਣਿਆ ਸੀਗਾ, ਤੇ ਜਿਹੜਾ ਉਹਨਾਂ ਨੇ ਅੱਸੀ ਹਜ਼ਾਰ ਲਾਇਸੈਂਸ ਕੈਂਸਲ ਕੀਤਾ ਹੈ। ਜਦ ਅਮਰੀਕਾ ਵਰਗੀ ਕੰਟਰੀ ਦੇ ਵਿੱਚ ਅੱਸੀ ਹਜ਼ਾਰ ਲਾਇਸੈਂਸ ਬਣ ਸਕਦਾ ਤੇ ਫਿਰ ਪੇਪਰ ਕਿਉਂ ਨਹੀਂ ਇਹ ਚੀਜ਼ 'ਚ ਪੈਦਾ ਹੋ ਸਕਦੇ?
Stays in play, and you flop right over.
ਤੇ
Just bouncing over a rock into another compression there, so not quite working out for Tim. We saw both him and Marcus Eder, big name film stars, coming unstuck on.
ਤੇ ਸੌਰੀ, ਵਿੱਚ ਕਾਲ ਆ ਗਈ ਸੀ, ਤੇ ਇਸ ਦੇ ਸੰਬੰਧ ਵਿੱਚ ਗੱਲ ਕਰਦੇ ਪਏ ਸੀ ਆਪਾਂ। ਤੇ ਇੱਕ ਬਜ਼ੁਰਗ ਆ, ਆਪਣੇ ਹੱਥੋਂ ਹੀ ਬੂਟੇ ਲਾਉਂਦਾ ਪਿੰਡਾਂ ਦੇ ਵਿੱਚ। ਇਹ ਵੀ ਇੱਕ ਸੇਵਾ ਏ ਜੋ ਦੁਨੀਆ ਦੀ ਨਜ਼ਰ ਦੇ ਸਾਹਮਣੇ ਹੈ ਨਹੀਂ, ਜਿਸ ਨੇ ਕੁਦਰਤ ਦੀ ਸੰਭਾਲ ਕੀਤੀ ਹੋਈ ਆ। ਐਦਾਂ ਦੇ ਚਿਹਰੇ ਦੁਨੀਆ ਦੇ ਸਾਹਮਣੇ ਹੈ ਨਹੀਂ, ਜਿਹੜੇ ਦੁਨੀਆ ਨੂੰ ਲੁੱਟ ਰਹੇ ਆ, ਉਹਨਾਂ ਲੋਕਾਂ ਦੇ ਅੱਜ ਇੱਕ ਸੈਲੀਬ੍ਰਿਟੀ ਬਣ ਕੇ ਚਿਹਰੇ ਸਾਹਮਣੇ ਆ ਰਹੇ ਆ। ਪਰ ਐਦਾਂ ਦੇ ਬਜ਼ੁਰਗ ਦੇ ਬਾਰੇ ਮੈਨੂੰ ਹਿਸਟਰੀ ਬਾਰੇ ਇਹਦੇ ਬਾਰੇ ਪਤਾ ਨਹੀਂ, ਪਰ ਮੈਨੂੰ ਜ਼ਰੂਰ ਕਿਤੋਂ ਦੇਖਣ ਨੂੰ ਫੋਟੋ ਮਿਲੀ ਕਿ ਇਸ ਬਜ਼ੁਰਗ ਦੀ ਬਹੁਤ ਵੱਡੀ ਸੇਵਾ ਏ, ਤੇ ਜੋ ਸਾਡੇ ਵਰਗੇ ਲੋਕਾਂ ਨੂੰ ਪਤਾ ਹੀ ਨਹੀਂ ਗੀ ਕਿੱਡੀ ਵੱਡੀ ਸੇਵਾ ਕਰ ਰਹੇ ਨੇ। ਤੇ ਸਾਡੇ ਲੋਕਾਂ ਦਾ ਆਹ ਹਾਲ ਆ ਭਰਾਵੋ, ਦੇਖ ਲਓ ਸਾਡੇ ਲੋਕਾਂ ਦੀ ਆਹ ਹਾਲ ਆ। ਜੇ ਅਸੀਂ ਸੱਚ ਬੋਲਦੇ ਆ ਤੇ ਸੱਚ ਦੇਖਣ ਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਕਹਿੰਦੇ ਆ ਸੱਚ ਨਾ ਦੇਖੋ, ਤੇ ਜੇ ਅਸੀਂ ਸੱਚ ਬੋਲਦੇ ਆ ਤੇ ਕਹਿੰਦੇ ਹੁੰਦੇ ਆ ਕਿ ਸੱਚ ਨਾ ਬੋਲੋ, ਤੇ ਫਿਰ ਐਂਡ ਤੇ ਜਾ ਕੇ ਗੱਲ ਇਹ ਆ ਜਾਂਦੀ ਆ ਕਿ ਸੱਚ ਨਾ ਸੁਣੋ।
ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਕਿ ਸੱਚ ਤੋਂ ਸਾਡੇ ਲੋਕ ਇੰਨੇ ਦੌੜਦੇ ਕਿਉਂ ਪਏ ਆ, ਸੱਚ ਸੁਣਨ ਤੋਂ ਕਿਉਂ ਨਹੀਂ ਸੱਚ ਦਾ ਸਾਹਮਣਾ ਕਰਦੇ। ਸੋ ਸਾਰੇ ਭਰਾਵਾਂ ਨੂੰ ਹੀ ਬੇਨਤੀ ਹੱਥ ਜੋੜ ਕੇ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਸੁਣੋ, ਜੇ ਸਾਡੇ 'ਚ ਕਮੀ ਲੱਗਦੀ ਆ ਤੇ ਸਾਨੂੰ ਦੱਸੋ ਜ਼ਰੂਰ, ਪਰ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਗਾਲਾਂ ਕੱਢ ਕੇ ਮੂੰਹ ਬੰਦ ਕਰਾਉਣਾ, ਇਹ ਤਾਂ ਭੁੱਲ ਜਾਓ। ਤੇ ਸਾਡੇ ਲੋਕਾਂ ਦੀ ਕਮਾਂਡ ਇੱਦਾਂ ਹੋਣ ਲੱਗ ਗਈ ਆ ਕਿ ਗਧਿਆਂ ਕਮਾਂਡਾਂ ਕਮਾਂਡੋ ਕਰਦੇ ਆ ਤੇ ਭੇਡਾਂ ਬਣ ਕੇ ਸਾਡੇ ਲੋਕ ਪਿੱਛੇ ਪਿੱਛੇ ਚੱਲਦੇ ਆ। ਠੀਕ ਆ ਨਾ? ਅਕਸਰ ਇਹ ਸਵਾਲ ਉੱਠਦੇ ਆ ਜਦੋਂ ਵੀ ਵੋਟਾਂ ਪੈਂਦੀਆਂ ਜਾਂ ਸਮਾਜ ਸੇਵੀਆਂ ਦੇ ਟਾਈਮ ਜਾਂ ਸਿੰਗਰਾਂ ਦੇ ਟਾਈਮ, ਜਦੋਂ ਲੋਕ ਆਪਸ ਵਿੱਚ ਸਿੰਗਰਾਂ ਦੇ ਪਿੱਛੇ ਲੜਦੇ ਆ ਤੇ ਅਕਸਰ ਆਹੀ ਗੱਲਾਂ ਹੁੰਦੀਆਂ ਨੇ। ਤੇ ਐਨ ਆਰ ਆਈ ਜਾਗੋ ਗੀਤ ਆ ਰਿਹਾ ਤੇ ਜ਼ਰੂਰ ਸੁਣਨਾ ਸਭ ਦੇ। ਤੇ ਇਹ ਸਿਰਫ ਇੱਕ ਐਨ ਆਰ ਆਈ ਭਰਾਵਾਂ ਨੂੰ ਮੈਸੇਜ ਆ ਇਸ ਗੀਤ ਦੇ ਵਿੱਚ ਕਿ ਆਪਣੇ ਆਪਣੇ ਪਿੰਡਾਂ ਨੂੰ ਸੰਭਾਲੋ ਜੇ ਸੰਭਾਲਣਾ ਤੁਸੀਂ, ਕਿਉਂਕਿ ਤੁਹਾਨੂੰ ਪਤਾ ਤੁਹਾਡੇ ਪਿੰਡਾਂ ਦੇ ਵਿੱਚ ਕੌਣ ਗਰੀਬ ਆ, ਕਿਹੜੇ ਬੱਚੇ ਨੂੰ ਪੜ੍ਹਾਈ ਦੀ ਲੋੜ ਆ, ਕਿਹੜੇ ਬੱਚੇ ਨੂੰ ਨਹੀਂ ਪੜ੍ਹਾਈ ਦੀ ਲੋੜ, ਕਿੱਥੇ ਪੈਸਾ ਚਾਹੀਦਾ ਲੱਗਣਾ, ਕਿੱਥੇ ਨਹੀਂ ਲੱਗਣਾ ਚਾਹੀਦਾ। ਤੇ ਮੈਂ Baghel singh ਨੂੰ ਐਵੇਂ ਲਾਈਵ ਹੋਣਾ ਮੈਨੂੰ ਵੀ ਦੱਸ ਦੇ। ਤੇ ਇਹ ਭਰਾ ਮੇਰੇ ਆ ਬਘੇਲੇ ਵੀਰੇ, ਟਾਈਮ ਕੱਢਣਾ ਪੈਂਦਾ ਬਹੁਤ ਜ਼ਿਆਦਾ, ਤੇ ਤਾਂ ਕਰਕੇ ਮੈਂ ਆਹ ਚੀਜ਼ ਹੀ ਕਰਦਾ, ਮੈਂ ਆਪ ਨਹੀਂ ਕੈਮਰੇ ਸਾਹਮਣੇ ਆ ਕੇ ਖੁਸ਼। ਤੇ ਚਲੋ ਜਿੰਨਾ ਕਿ ਲੋਕਾਂ ਨੂੰ ਸਮਝਾਉਣਾ ਆਪਾਂ ਇਹ ਗੱਲ ਦੱਸੀ ਦੀ ਆ ਕਿ।